28 ਅਪ੍ਰੈਲ 2015, ਜਗ੍ਹਾ ਹੁੰਦੀ ਆ ਇੰਡੋਨੇਸ਼ੀਆ ਦਾ ਇੱਕ ਆਈਲੈਂਡ ਨੂਸਾ ਕੰਬਾਂਗਨ, ਜਿਹਨੂੰ ਡੈਥ ਆਈਲੈਂਡ ਦੇ ਨਾਮ ਨਾਲ ਵੀ ਜਾਣਿਆ ਜਾਂਦਾ। ਸ਼ਾਮ ਦੇ ਵੇਲੇ ਇੱਥੇ 9 ਐਂਬੂਲੈਂਸਾਂ ਪਹੁੰਚਦੀਆਂ ਵਾਂ 9 ਖਾਲੀ ਕੌਫਿਨ ਲੈ ਕੇ, ਕਿਉਂਕਿ ਅਗਲੇ ਦਿਨ 29 ਅਪ੍ਰੈਲ 2015 ਨੂੰ ਇਸੇ ਆਈਲੈਂਡ ਤੇ ਬਣੀ ਜੇਲ੍ਹ ਦੇ ਵਿੱਚ 9 ਕੈਦੀਆਂ ਨੂੰ ਗੋਲੀਆਂ ਮਾਰ ਕੇ ਮੌਤ ਦੀ ਸਜ਼ਾ ਦਿੱਤੀ ਜਾਣੀ ਹੁੰਦੀ ਆ। ਇਹਨਾਂ ਦੇ ਵਿੱਚ ਇੱਕ ਇੰਡੋਨੇਸ਼ੀਅਨ, ਇੱਕ ਬ੍ਰਾਜ਼ੀਲੀਅਨ, 4 ਨਾਈਜੀਰੀਅਨ, ਇੱਕ ਫਿਲੀਪੀਨੋ ਤੇ ਦੋ ਹੁੰਦੇ ਆ ਆਸਟ੍ਰੇਲੀਅਨ ਸਿਟੀਜ਼ਨ। ਤੇ ਅੱਜ ਦੀ ਵੀਡੀਓ ਵਿੱਚ ਮੈਂ ਗੱਲ ਕਰੂੰਗਾ ਇਹਨਾਂ ਹੀ ਦੋ ਆਸਟ੍ਰੇਲੀਅਨ ਸਿਟੀਜ਼ਨਸ ਐਂਡਰਿਊ ਚੈਨ ਤੇ ਮਯੂਰਨ ਸੁਕੁਮਾਰਨ ਦੀ। ਗੱਲ ਕਰਾਂਗੇ ਉਹਨਾਂ ਹਾਲਾਤਾਂ ਦੀ ਜੋ ਇਹਨਾਂ ਨੂੰ ਇੱਥੇ ਲੈ ਕੇ ਆਏ, ਜਿੱਥੇ ਇਹਨਾਂ ਦੋਵਾਂ ਕੋਲ ਆਪਣੇ ਪਰਿਵਾਰਾਂ ਨਾਲ ਉੱਠਣ ਬਹਿਣ ਤੇ ਗੱਲਾਂ ਕਰਨ ਲਈ 24 ਘੰਟੇ ਤੋਂ ਵੀ ਘੱਟ ਦਾ ਟਾਈਮ ਰਹਿ ਗਿਆ ਹੈ। ਮਯੂਰਨ ਸੁਕੁਮਾਰਨ ਇੱਕ ਸ਼੍ਰੀਲੰਕਨ ਤਮਿਲ ਫੈਮਿਲੀ ਵਿੱਚੋਂ ਆਉਂਦਾ ਸੀ ਜੋ ਇੰਗਲੈਂਡ ਵਿੱਚ ਰਹਿੰਦੇ ਸੀ। 1985 ਵਿੱਚ ਸਾਰੀ ਫੈਮਿਲੀ ਇੰਗਲੈਂਡ ਤੋਂ ਸਿਡਨੀ ਮੂਵ ਹੋ ਜਾਂਦੀ ਆ ਤੇ ਇਸ ਟਾਈਮ ਮਯੂਰਨ ਸੁਕੁਮਾਰਨ ਦੀ ਉਮਰ ਹੁੰਦੀ ਆ ਸਿਰਫ 4 ਸਾਲ। ਤੇ ਜਿਹੜੇ ਸਬਰਬ ਦੇ ਵਿੱਚ ਸੁਕੁਮਾਰਨ ਫੈਮਿਲੀ ਰਹਿੰਦੀ ਸੀ, ਉੱਥੇ ਜ਼ਿਆਦਾਤਰ ਚਾਈਨੀਜ਼ ਤੇ ਵੀਅਤਨਾਮੀਜ਼ ਕਮਿਊਨਿਟੀ ਦੇ ਲੋਕ ਰਹਿੰਦੇ ਸੀ। ਮਯੂਰਨ ਸੁਕੁਮਾਰਨ ਦੇ ਨਾਲ ਇਹਦਾ ਸਾਥੀ, ਜਿਹਨੂੰ ਇਹਦੇ ਨਾਲ ਮੌਤ ਦੀ ਸਜ਼ਾ ਮਿਲੀ ਹੁੰਦੀ ਆ, ਉਹ ਹੁੰਦਾ ਵਾ ਐਂਡਰਿਊ ਚੈਨ, ਜੋ ਇੱਕ ਚਾਈਨੀਜ਼ ਫੈਮਿਲੀ ਵਿੱਚੋਂ ਆਉਂਦਾ। ਮਾੜੀ ਸੰਗਤ ਵਿੱਚ ਪੈਣ ਕਰਕੇ 12ਵੀਂ ਕਰਨ ਤੋਂ ਬਾਅਦ ਦੋਵਾਂ ਨੇ ਡਰੱਗਸ ਯੂਜ਼ ਕਰਨ ਤੇ ਵੇਚਣ ਦਾ ਕਾਰੋਬਾਰ ਸ਼ੁਰੂ ਕਰ ਲਿਆ। ਮਯੂਰਨ ਸੁਕੁਮਾਰਨ ਤੇ ਐਂਡਰਿਊ ਚੈਨ ਦੀ ਮੁਲਾਕਾਤ ਪਹਿਲੀ ਵਾਰ 2002 ਦੇ ਵਿੱਚ ਕਿਸੇ ਦੋਸਤ ਦੀ ਬਰਥਡੇ ਪਾਰਟੀ ਤੇ ਹੁੰਦੀ ਆ ਤੇ ਇਸੇ ਪਾਰਟੀ ਦੇ ਵਿੱਚ ਇਹ ਦੋਵੇਂ ਇੱਕ ਡਰੱਗ ਸਿੰਡੀਕੇਟ ਦਾ ਹਿੱਸਾ ਬਣਦੇ ਆ ਜੋ ਆਸਟ੍ਰੇਲੀਆ ਵਿੱਚ ਡਰੱਗ ਇੰਪੋਰਟ ਕਰਨ ਦਾ ਕੰਮ ਕਰਦਾ ਸੀ। ਤੇ ਜਿਸ ਟਾਈਮ ਇਹ ਇਸ ਡਰੱਗ ਸਿੰਡੀਕੇਟ ਦਾ ਹਿੱਸਾ ਬਣੇ, ਉਦੋਂ ਮਯੂਰਨ ਸੁਕੁਮਾਰਨ ਦੀ ਉਮਰ ਹੈਗੀ ਸੀ 21 ਸਾਲ ਤੇ ਐਂਡਰਿਊ ਚੈਨ ਹੁੰਦਾ ਵਾ ਸਿਰਫ 18 ਸਾਲਾਂ ਦਾ। ਇਹ ਦੋਵੇਂ ਆਪਣੇ ਕੰਟੈਕਟਸ ਦੇ ਥਰੂ ਇਦਾਂ ਦੇ ਲੋਕਾਂ ਦੀ ਭਾਲ ਵਿੱਚ ਰਹਿੰਦੇ ਸੀ ਜਿਨ੍ਹਾਂ ਨੂੰ ਐਜ਼ ਅ ਡਰੱਗ ਮਿਊਲ ਵਰਤਿਆ ਜਾ ਸਕੇ। ਡਰੱਗ ਮਿਊਲ ਹੁੰਦੇ ਆ ਉਹ ਲੋਕ ਜਿਨ੍ਹਾਂ ਦੇ ਸਮਾਨ ਵਿੱਚ ਜਾਂ ਫਿਰ ਉਹਨਾਂ ਦੀ ਬਾਡੀ ਨਾਲ ਕਿਸੇ ਤਰ੍ਹਾਂ ਬੰਨ੍ਹ ਕੇ ਡਰੱਗਸ ਨੂੰ ਇੱਕ ਦੇਸ਼ ਵਿੱਚੋਂ ਦੂਜੇ ਦੇਸ਼ ਵਿੱਚ ਸਮਗਲ ਕੀਤਾ ਜਾਂਦਾ। ਤੇ ਇਹ ਡਰੱਗ ਮਿਊਲਸ ਜਾਂ ਤੇ ਹਾਲਾਤ ਦੇ ਮਾਰੇ ਹੁੰਦੇ ਆ, ਜਾਂ ਇਹਨਾਂ ਨੂੰ ਪੈਸੇ ਦੀ ਲੋੜ ਹੁੰਦੀ ਆ, ਜਾਂ ਇਹ ਨਸ਼ੇੜੀ ਹੁੰਦੇ ਆ, ਜਾਂ ਫਿਰ ਈਜ਼ੀ ਮਨੀ ਦੇ ਲਾਲਚ ਦੇ ਵਿੱਚ ਇਹ ਇਦਾਂ ਦਾ ਰਿਸਕ ਲੈਣ ਲਈ ਤਿਆਰ ਹੋ ਜਾਂਦੇ ਆ। ਤੇ ਇਦਾਂ ਦੇ ਹੀ ਦੋ ਡਰੱਗ ਮਿਊਲਸ ਤੇ ਗਰੁੱਪ ਆਸਟ੍ਰੇਲੀਆ ਤੋਂ ਬਾਲੀ ਪਹੁੰਚਦੇ ਆ 6 ਅਪ੍ਰੈਲ 2005 ਨੂੰ। ਇੱਕ ਗਰੁੱਪ ਆਇਆ ਹੁੰਦਾ ਵਾ ਬ੍ਰਿਸਬੇਨ ਤੋਂ ਤੇ ਦੂਜਾ ਗਰੁੱਪ ਸਿਡਨੀ ਤੋਂ। ਮਯੂਰਨ ਸੁਕੁਮਾਰਨ ਤੇ ਐਂਡਰਿਊ ਚੈਨ ਪਹਿਲਾਂ ਤੋਂ ਹੀ ਬਾਲੀ ਮੌਜੂਦ ਹੁੰਦੇ ਆ। ਇਹ ਸਾਰੇ ਜਾਣੇ ਕੁਝ ਦਿਨ ਬਾਲੀ ਘੁੰਮਦੇ ਫਿਰਦੇ ਆ ਤੇ ਇਹਨਾਂ ਦਾ ਸਾਰਾ ਖਰਚਾ ਜਿਹੜਾ ਵਾ ਉਹ ਡਰੱਗ ਸਿੰਡੀਕੇਟ ਵੱਲੋਂ ਪੇ ਕੀਤਾ ਜਾਂਦਾ। ਆਸਟ੍ਰੇਲੀਆ ਰਹਿਣ ਵਾਲਿਆਂ ਨੂੰ ਚੰਗੀ ਤਰ੍ਹਾਂ ਪਤਾ ਹੋਣਾ ਕਿ ਜਿਹੜਾ ਬਾਲੀ ਸ਼ਹਿਰ ਹੈ ਇੰਡੋਨੇਸ਼ੀਆ ਦਾ, ਇਹ ਆਸਟ੍ਰੇਲੀਅਨਸ ਲਈ ਇੱਕ ਬੜੀ ਪਸੰਦੀਦਾ ਹੌਲੀਡੇ ਸਪੌਟ ਆ ਤੇ ਇੱਥੇ ਟਰੈਵਲ ਕਰਨ ਦਾ ਖਰਚਾ ਵੀ ਘੱਟ ਹੁੰਦਾ। ਇਸ ਰੀਜ਼ਨ ਕਰਕੇ ਬਾਲੀ ਵਿੱਚ ਆਸਟ੍ਰੇਲੀਅਨਸ ਤੁਹਾਨੂੰ ਆਮ ਹੀ ਘੁੰਮਦੇ ਫਿਰਦੇ ਦਿਖ ਜਾਣਗੇ। ਤੇ ਇਹ ਸਾਰੇ ਡਰੱਗ ਮਿਊਲਸ ਇਦਾਂ ਹੀ ਬਾਕੀ ਟੂਰਿਸਟ ਦੇ ਨਾਲ ਘੁਲ ਮਿਲ ਜਾਂਦੇ ਆ ਤੇ ਵੇਟ ਕਰਦੇ ਆ ਅਗਲੀਆਂ ਹਿਦਾਇਤਾਂ ਦੀ, ਇਸ ਗੱਲ ਤੋਂ ਅਣਜਾਣ ਕਿ ਆਸਟ੍ਰੇਲੀਅਨ ਫੈਡਰਲ ਪੁਲਿਸ ਦੇ ਏਜੰਟਸ ਇੰਡੋਨੇਸ਼ੀਆ ਦੀ ਪੁਲਿਸ ਨਾਲ ਮਿਲ ਕੇ ਉਹਨਾਂ ਦੀ ਇੱਕ ਇੱਕ ਮੂਵਮੈਂਟ ਤੇ ਨਜ਼ਰ ਰੱਖ ਕੇ ਬੈਠੇ ਆ।
ਮਯੂਰਨ ਸੁਕੁਮਾਰਨ ਤੇ ਐਂਡਰਿਊ ਚੈਨ 2002 ਤੋਂ 2004 ਦੇ ਵਿੱਚ ਕਈ ਟ੍ਰਿਪ ਬਾਲੀ ਤੋਂ ਆਸਟ੍ਰੇਲੀਆ ਦੇ ਲਾ ਚੁੱਕੇ ਹੁੰਦੇ ਆ, ਜਿੱਥੇ ਇਹਨਾਂ ਨੇ ਅਲੱਗ-ਅਲੱਗ ਤਰ੍ਹਾਂ ਦਾ ਡਰੱਗ ਸਮਗਲ ਕੀਤਾ ਆਸਟ੍ਰੇਲੀਆ ਦੇ ਵਿੱਚ। ਤੇ ਜਿਹੜੇ ਡਰੱਗ ਮਿਊਲ ਇਹਨਾਂ ਨੇ ਇਸ ਵਾਰ ਹਾਇਰ ਕੀਤੇ ਹੁੰਦੇ ਆ, ਇਹਨਾਂ ਵਿੱਚ ਵੀ ਕੁਝ ਜਾਣੇ ਇੱਕ ਤੋਂ ਵੱਧ ਗੇੜੇ ਸਮਗਲਿੰਗ ਦੇ ਲਾ ਚੁੱਕੇ ਹੁੰਦੇ ਆ। ਪਰ ਇਸ ਵਾਰ ਆਸਟ੍ਰੇਲੀਅਨ ਫੈਡਰਲ ਪੁਲਿਸ ਨੂੰ ਇਹਨਾਂ ਦੇ ਆਸਟ੍ਰੇਲੀਆ ਤੋਂ ਬਾਲੀ ਜਾਣ ਤੋਂ ਪਹਿਲਾਂ ਹੀ ਇੱਕ ਟਿਪ ਮਿਲ ਗਈ ਹੁੰਦੀ ਆ ਕਿ ਕੁਝ ਆਸਟ੍ਰੇਲੀਅਨ ਜਿਹੜੇ ਆ ਉਹ ਬਾਲੀ ਤੋਂ ਆਸਟ੍ਰੇਲੀਆ ਦੇ ਵਿੱਚ ਡਰੱਗ ਸਮਗਲਿੰਗ ਦਾ ਪਲਾਨ ਬਣਾ ਕੇ ਬੈਠੇ ਆ। ਫੈਡਰਲ ਪੁਲਿਸ ਨੂੰ ਇਹ ਟਿਪ ਕਿੱਥੋਂ ਮਿਲੀ, ਇਹਦੀ ਡਿਟੇਲ ਵਿੱਚ ਆਪਾਂ ਗੱਲ ਵੀਡੀਓ ਦੇ ਐਂਡ ਤੇ ਕਰਾਂਗੇ। ਆਸਟ੍ਰੇਲੀਅਨ ਫੈਡਰਲ ਪੁਲਿਸ ਨੇ ਪਹਿਲਾਂ ਇਹਨਾਂ ਸਾਰਿਆਂ ਦੇ ਆਸਟ੍ਰੇਲੀਆ ਤੋਂ ਬਾਲੀ ਜਾਣ ਦੀ ਵੇਟ ਕੀਤੀ ਤੇ ਜਦੋਂ ਇਹ ਸਾਰੇ ਬਾਲੀ ਪਹੁੰਚ ਗਏ, ਫਿਰ ਜੋ ਇਨਫੋਰਮੇਸ਼ਨ ਉਹਨਾਂ ਦੇ ਕੋਲ ਹੀ ਉਹ ਸਾਰੀ ਦੀ ਸਾਰੀ ਇਨਫੋਰਮੇਸ਼ਨ ਉਹਨਾਂ ਨੇ ਇੰਡੋਨੇਸ਼ੀਆ ਦੀ ਪੁਲਿਸ ਦੇ ਨਾਲ ਸ਼ੇਅਰ ਕੀਤੀ ਤਾਂ ਕਿ ਉਹਨਾਂ ਦੀ ਹੈਲਪ ਲਈ ਜਾ ਸਕੇ ਇਹਨਾਂ ਸਾਰਿਆਂ ਨੂੰ ਟਰੈਕ ਕਰਨ ਦੇ ਵਿੱਚ। ਕਿਉਂਕਿ ਆਸਟ੍ਰੇਲੀਆ ਵਿੱਚ ਮੌਤ ਦੀ ਸਜ਼ਾ ਨਹੀਂ ਦਿੱਤੀ ਜਾਂਦੀ, ਪਰ ਇੰਡੋਨੇਸ਼ੀਆ ਵਿੱਚ ਹੈਗੀ ਆ। ਐਕਸਪੈਕਟੇਸ਼ਨ ਇਹ ਹੁੰਦੀ ਆ ਕਿ ਆਸਟ੍ਰੇਲੀਆ ਵਰਗੀ ਕੰਟਰੀ ਆਪਣੇ ਸਿਟੀਜ਼ਨਸ ਦੀ ਜਾਨ ਨੂੰ ਖਤਰੇ ਵਿੱਚ ਨਹੀਂ ਪਾਊਗੀ ਕੋਈ ਇੱਦਾਂ ਦੀ ਇਨਫੋਰਮੇਸ਼ਨ ਸ਼ੇਅਰ ਕਰਕੇ ਕਿਸੇ ਹੋਰ ਦੇਸ਼ ਦੀ ਪੁਲਿਸ ਨਾਲ, ਜਿੱਥੇ ਆਸਟ੍ਰੇਲੀਆ ਦੇ ਸਿਟੀਜ਼ਨਸ ਨੂੰ ਮੌਤ ਦੀ ਸਜ਼ਾ ਮਿਲਣ ਦਾ ਚਾਂਸ ਹੋਵੇ। ਹੁਣ ਆਸਟ੍ਰੇਲੀਆ ਦੀ ਫੈਡਰਲ ਪੁਲਿਸ ਨੇ ਇਨਫੋਰਮੇਸ਼ਨ ਸ਼ੇਅਰ ਕਰਨ ਲੱਗੇ ਇੰਡੋਨੇਸ਼ੀਆ ਦੀ ਪੁਲਿਸ ਦੇ ਸਾਹਮਣੇ ਇਹ ਕੰਡੀਸ਼ਨ ਨਹੀਂ ਰੱਖੀ ਕਿ ਉਹਨਾਂ ਦਾ ਇਰਾਦਾ ਹੈਗਾ ਵਾ ਸਾਰੇ ਦੇ ਸਾਰੇ ਆਸਟ੍ਰੇਲੀਅਨਸ ਨੂੰ ਆਸਟ੍ਰੇਲੀਅਨ ਸੋਇਲ ਦੇ ਉੱਤੇ ਅਰੈਸਟ ਕਰਨ ਦਾ, ਇਹ ਜਾਣਦੇ ਹੋਏ ਵੀ ਕਿ ਜੇ ਇੰਡੋਨੇਸ਼ੀਆ ਇਹਨਾਂ ਨੂੰ ਫੜ ਲੈਂਦਾ ਵਾ ਤੇ ਇਹਨਾਂ ਨੂੰ ਮੌਤ ਦੀ ਸਜ਼ਾ ਦਿੱਤੀ ਜਾ ਸਕਦੀ ਆ। ਪਰ ਇਸ ਕੇਸ ਦੇ ਵਿੱਚ ਇੰਡੋਨੇਸ਼ੀਆ ਦੀ ਪੁਲਿਸ ਨੂੰ ਖੁੱਲ੍ਹੀ ਛੁੱਟ ਹੀ ਆਸਟ੍ਰੇਲੀਆ ਵੱਲੋਂ ਦਿੱਤੀ ਇਨਫੋਰਮੇਸ਼ਨ ਨੂੰ ਵਰਤ ਕੇ ਆਸਟ੍ਰੇਲੀਆ ਦੇ ਸਿਟੀਜ਼ਨਸ ਨੂੰ ਅਰੈਸਟ ਕਰਨ ਦੀ। ਹੁਣ ਸੀਨ ਸੈੱਟ ਹੋ ਚੁੱਕਿਆ ਸੀ ਤੇ ਪੁਲਿਸ ਨੂੰ ਵੇਟ ਹੀ ਇਹਨਾਂ ਲੋਕਾਂ ਵੱਲੋਂ ਡਰੱਗਸ ਲੈ ਕੇ ਸਮਗਲਿੰਗ ਦੇ ਇਰਾਦੇ ਨਾਲ ਬਾਲੀ ਦੇ ਡੈਨਪਸਾਰ ਏਅਰਪੋਰਟ ਵਿੱਚ ਦਾਖਲ ਹੋਣ ਦੀ। ਇਹ ਡਰੱਗ ਮਿਊਲਸ ਦੋ ਗਰੁੱਪਾਂ ਦੇ ਵਿੱਚ ਆਸਟ੍ਰੇਲੀਆ ਤੋਂ ਬਾਲੀ ਲੈਂਡ ਕੀਤੇ ਹੁੰਦੇ ਆ। ਪਹਿਲਾ ਗਰੁੱਪ ਬ੍ਰਿਸਬੇਨ ਤੋਂ ਲੈਂਡ ਕਰਦਾ ਵਾ 6 ਅਪ੍ਰੈਲ ਨੂੰ ਤੇ ਦੂਜਾ ਗਰੁੱਪ ਸਿਡਨੀ ਤੋਂ ਲੈਂਡ ਕਰਦਾ ਵਾ 7 ਅਪ੍ਰੈਲ ਨੂੰ। ਇੱਕ ਹਫ਼ਤੇ ਬਾਅਦ 12 ਜਾਂ 13 ਅਪ੍ਰੈਲ ਨੂੰ ਥਾਈਲੈਂਡ ਦੀ ਇੱਕ ਜਨਾਨੀ 8.5 ਕਿਲੋ ਹੈਰੋਇਨ ਹੈਂਡਓਵਰ ਕਰਦੀ ਆ ਮਯੂਰਨ ਸੁਕੁਮਾਰਨ ਨੂੰ ਤੇ 16-17 ਅਪ੍ਰੈਲ ਦੇ ਨੇੜੇ ਮਯੂਰਨ ਸੁਕੁਮਾਰਨ ਤੇ ਐਂਡਰਿਊ ਚੈਨ ਇੱਕ ਇੱਕ ਕਰਕੇ ਪ੍ਰਿਪੇਅਰ ਕਰਦੇ ਆ ਸਾਰੇ ਡਰੱਗ ਮਿਊਲਸ ਨੂੰ ਸਮਗਲਿੰਗ ਦੇ ਲਈ। ਮਯੂਰਨ ਸੁਕੁਮਾਰਨ ਤੇ ਐਂਡਰਿਊ ਚੈਨ ਨੂੰ ਮਿਲਾ ਕੇ ਟੋਟਲ 9 ਜਾਣਿਆਂ ਦਾ ਗਰੁੱਪ ਹੁੰਦਾ ਵਾ ਤੇ ਇਸੇ ਤੋਂ ਇਹਨਾਂ ਦਾ ਨਾਮ ਪੈਂਦਾ ਵਾ Bali 9। ਹੁਣ ਇਹ ਗਰੁੱਪ ਦੋ ਅਲੱਗ-ਅਲੱਗ ਸਮਿਆਂ ਤੇ ਆਸਟ੍ਰੇਲੀਆ ਜਾਣਾ ਹੁੰਦਾ ਵਾ, ਦੋ ਅਲੱਗ-ਅਲੱਗ ਡਰੱਗਸ ਦੀਆਂ ਡਿਲੀਵਰੀਆਂ ਲੈ ਕੇ। ਹੈਰੋਇਨ ਦੀ ਪਹਿਲੀ ਡਿਲੀਵਰੀ ਹੋ ਚੁੱਕੀ ਸੀ, ਜੋ ਹੈਗੀ ਸੀ 8.5 ਕਿਲੋ, ਜਿਹਦੀ ਆਸਟ੍ਰੇਲੀਆ ਦੇ ਵਿੱਚ ਮਾਰਕੀਟ ਵੈਲਿਊ ਹੈਗੀ ਸੀ 2005 ਦੇ ਵਿੱਚ 4 ਮਿਲੀਅਨ ਦੇ ਲਾਗੇ। ਹੁਣ ਇਹਨਾਂ 9 ਜਾਣਿਆਂ ਵਿੱਚੋਂ 4 ਜਾਣੇ ਤਿਆਰ ਹੁੰਦੇ ਆ 17 ਅਪ੍ਰੈਲ 2005 ਨੂੰ ਡੈਨਪਸਾਰ ਏਅਰਪੋਰਟ ਤੋਂ ਆਸਟ੍ਰੇਲੀਆ ਦੀ ਫਲਾਈਟ ਕੈਚ ਕਰਨ ਦੇ ਲਈ। ਇਹਨਾਂ 4 ਜਾਣਿਆਂ ਵਿੱਚ 2 ਜਾਣੇ ਹੁੰਦੇ ਆ 19-19 ਸਾਲਾਂ ਦੇ ਮਾਈਕਲ ਸ਼ੂਗਾਜ਼ ਤੇ ਸਕਾਟ ਰਸ਼, ਇੱਕ ਹੁੰਦੀ ਆ 28 ਸਾਲਾਂ ਦੀ ਰਨੇ ਲਾਰੈਂਸ ਤੇ ਇੱਕ ਹੁੰਦਾ ਵਾ 29 ਸਾਲਾਂ ਦਾ ਮਾਰਟਿਨ ਸਟੀਵਨਸ। ਮਯੂਰਨ ਸੁਕੁਮਾਰਨ ਨੇ ਬਾਲੀ ਵਿੱਚ ਇੱਕ ਬੰਗਲਾ ਕਿਰਾਏ ਤੇ ਲਿਆ ਹੁੰਦਾ, ਜਿੱਥੇ ਡਰੱਗਸ ਨੂੰ ਇਹਨਾਂ 4 ਲੋਕਾਂ ਦੇ ਸਰੀਰਾਂ ਨਾਲ ਟੇਪਾਂ ਲਾ ਕੇ ਜੋੜਿਆ ਜਾਂਦਾ।
17 ਅਪ੍ਰੈਲ 2005 ਦੀ ਸਵੇਰ ਇਹ ਚਾਰੇ ਜਾਣੇ ਦੋ ਦੋ ਦਾ ਪੇਅਰ ਬਣਾ ਕੇ ਟੈਕਸੀਆਂ ਲੈ ਕੇ ਡੈਨਪਸਾਰ ਏਅਰਪੋਰਟ ਪਹੁੰਚਦੇ ਆ। ਪਹਿਲਾਂ ਆਉਂਦੇ ਆ ਰਨੇ ਲਾਰੈਂਸ ਤੇ ਮਾਰਟਿਨ ਸਟੀਵਨਸ। ਟੈਕਸੀ ਵਿੱਚੋਂ ਉਤਰ ਕੇ ਦੋਵੇਂ ਏਅਰਪੋਰਟ ਅੰਦਰ ਸਿਕਿਉਰਿਟੀ ਕਲੀਅਰ ਕਰਨ ਲਈ ਅੱਗੇ ਵਧਦੇ ਆ। ਦੋਵਾਂ ਦੀਆਂ ਲੱਤਾਂ ਤੇ ਲੱਕ ਦੇ ਨਾਲ 2 ਤੋਂ 2.25 ਕਿਲੋ ਹੈਰੋਇਨ ਬੰਨੀ ਹੁੰਦੀ ਆ। ਸਿਕਿਉਰਿਟੀ ਕਲੀਅਰ ਕਰਨ 'ਚ ਇਹਨਾਂ ਨੂੰ ਕੋਈ ਵੀ ਪਰੇਸ਼ਾਨੀ ਨਹੀਂ ਆਉਂਦੀ ਤੇ ਏਅਰਪੋਰਟ ਦੇ ਅੰਦਰ ਹਲੇ ਬੋਰਡਿੰਗ ਨੂੰ ਟਾਈਮ ਹੁੰਦਾ ਵਾ, ਜਿਸ ਕਰਕੇ ਇਹ ਦੋਵੇਂ ਵੇਟਿੰਗ ਏਰੀਏ ਵਿੱਚ ਕੁਰਸੀਆਂ ਤੇ ਬੈਠ ਜਾਂਦੇ ਆ। ਫਿਰ ਏਅਰਪੋਰਟ ਤੇ ਆਉਂਦੇ ਆ ਸਕਾਟ ਰਸ਼ ਤੇ ਮਾਈਕਲ ਸ਼ੂਗਾਜ਼ ਤੇ ਇਹ ਵੀ ਇਸੇ ਤਰ੍ਹਾਂ ਹੀ ਇੱਕ ਇੱਕ ਕਰਕੇ ਸਿਕਿਉਰਿਟੀ ਕਲੀਅਰ ਕਰਕੇ ਏਅਰਪੋਰਟ ਦੇ ਅੰਦਰ ਐਂਟਰ ਹੋ ਜਾਂਦੇ ਆ ਤੇ ਇਹਨਾਂ ਨੇ ਵੀ ਆਲਮੋਸਟ 2 2.25 ਕਿਲੋ ਦੇ ਲਾਗੇ ਡਰੱਗਸ ਆਪਣੇ ਸਰੀਰ ਦੇ ਨਾਲ ਬੰਨੀ ਹੁੰਦੀ ਆ। ਡਰੱਗਸ ਇਹਨਾਂ ਦੇ ਸਰੀਰ ਨਾਲ ਬੰਨਣ ਤੋਂ ਬਾਅਦ ਉਹਨਾਂ ਉੱਤੇ ਮਿਰਚਾਂ ਦਾ ਪਾਊਡਰ ਰਗੜਿਆ ਜਾਂਦਾ ਵਾ, ਜਿਹਦੇ ਨਾਲ ਏਅਰਪੋਰਟ ਦੇ ਡਿਟੈਕਸ਼ਨ ਡੌਗਸ ਵੀ ਡਰੱਗਸ ਨੂੰ ਨਹੀਂ ਸੁੰਘ ਪਾਉਂਦੇ। ਤੇ ਇਸ ਟਾਈਮ ਤੱਕ ਇਹਨਾਂ ਨੂੰ ਲੱਗਣਾ ਸ਼ੁਰੂ ਹੋ ਜਾਂਦਾ ਵਾ ਕਿ ਜਿਹੜਾ ਮੁਸ਼ਕਲ ਕੰਮ ਸੀ ਉਹ ਇਹਨਾਂ ਕਰ ਲਿਆ ਵਾ ਤੇ ਹੁਣ ਇਹਨਾਂ ਸਿਰਫ ਜਹਾਜ਼ 'ਚ ਬਹਿ ਕੇ ਆਸਟ੍ਰੇਲੀਆ ਲੈਂਡ ਹੋਣਾ ਵਾ ਤੇ ਇਹਨਾਂ ਦਾ ਕੰਮ ਕੰਪਲੀਟ ਹੋ ਜਾਣਾ। ਤੇ ਇਹਨਾਂ ਸਾਰਿਆਂ ਨੂੰ ਸੁਪਰਵਾਈਜ਼ ਕਰਨ ਦੇ ਲਈ ਐਂਡਰਿਊ ਚੈਨ ਵੀ ਇਹਨਾਂ ਦੇ ਨਾਲ ਹੀ ਆਸਟ੍ਰੇਲੀਆ ਚੱਲਿਆ ਹੁੰਦਾ, ਪਰ ਇਹ ਸਾਰੇ ਅਲੱਗ-ਅਲੱਗ ਏਅਰਪੋਰਟ ਤੇ ਆਏ ਹੁੰਦੇ ਆ ਤੇ ਸਭ ਤੋਂ ਐਂਡ ਵਿੱਚ ਏਅਰਪੋਰਟ ਤੇ ਆਉਂਦਾ ਵਾ Andrew Chan. Andrew Chan drug business ਦੇ ਵਿੱਚ ਥੋੜਾ ਸੀਨੀਅਰ ਹੋਣ ਕਰਕੇ ਇਹ ਆਪ ਡਰੱਗ ਸਮਗਲ ਨਹੀਂ ਕਰਦਾ, ਪਰ ਕੁਝ ਸਾਲ ਪਹਿਲਾਂ ਦੋ ਵਾਰ ਇਹ ਇਹੀ ਕੰਮ ਕਰ ਚੁੱਕਾ ਹੁੰਦਾ। ਇਹ ਪੰਜੇ ਜਾਣੇ ਅਲੱਗ-ਅਲੱਗ ਬੈਠ ਜਾਂਦੇ ਆ ਤੇ ਜਹਾਜ਼ ਦੀ ਬੋਰਡਿੰਗ ਦੀ ਵੇਟ ਕਰਨੀ ਸ਼ੁਰੂ ਕਰਦੇ ਆ। ਤੇ ਦੂਜੇ ਪਾਸੇ ਇੰਡੋਨੇਸ਼ੀਆ ਪੁਲਿਸ ਦੀ ਇੰਟੈਲੀਜੈਂਸ ਏਜੰਸੀ ਦੇ ਅੰਡਰਕਵਰ ਏਜੰਟ ਇਹਨਾਂ ਦੇ ਮਗਰ ਮਗਰ ਹਰ ਇੱਕ ਮੂਵਮੈਂਟ ਤੇ ਨਜ਼ਰ ਰੱਖੀ ਖੜੇ ਹੁੰਦੇ ਆ। ਹੁਣ ਇੰਡੋਨੇਸ਼ੀਅਨ ਪੁਲਿਸ ਦੇ ਏਜੰਟ ਆਸਟ੍ਰੇਲੀਅਨ ਫੈਡਰਲ ਪੁਲਿਸ ਵੱਲੋਂ ਮਿਲੀ ਜਾਣਕਾਰੀ ਅਨੁਸਾਰ ਇੱਕ ਇੱਕ ਕਰਕੇ ਇਹਨਾਂ ਨੂੰ ਘੇਰਨਾ ਸ਼ੁਰੂ ਕਰਦੇ ਆ। ਪਹਿਲਾਂ ਰਨੇ ਲਾਰੈਂਸ ਤੇ ਮਾਰਟਿਨ ਸਟੀਵਨਸ ਕੋਲ ਜਾ ਕੇ ਉਹਨਾਂ ਦਾ ਪਾਸਪੋਰਟ ਮੰਗਿਆ ਜਾਂਦਾ ਤੇ ਉਹਨਾਂ ਨੂੰ ਇੱਕ ਰੂਟੀਨ ਬਾਡੀ ਸਰਚ ਦੇ ਲਈ ਇੱਕ ਕਮਰੇ ਵਿੱਚ ਲੈ ਕੇ ਜਾਇਆ ਜਾਂਦਾ। ਪਹਿਲਾਂ ਇਹਨਾਂ ਦੇ ਬੈਗ ਸਰਚ ਕੀਤੇ ਜਾਂਦੇ ਆ ਤੇ ਬੈਗਾਂ ਵਿੱਚੋਂ ਕੁਝ ਨਹੀਂ ਨਿਕਲਦਾ, ਪਰ ਪੁਲਿਸ ਨੂੰ ਐਗਜ਼ੈਕਟਲੀ ਪਤਾ ਹੁੰਦਾ ਵਾ ਕਿ ਉਹ ਕਿਹੜੀ ਚੀਜ਼ ਲੱਭਦੇ ਫਿਰਦੇ ਆ। ਰਨੇ ਲਾਰੈਂਸ ਨੂੰ ਇੱਕ ਅਲੱਗ ਕਮਰੇ ਵਿੱਚ ਲਿਜਾ ਕੇ ਉਹਨੂੰ ਕੱਪੜੇ ਲਾਹੁਣ ਲਈ ਕਿਹਾ ਜਾਂਦਾ ਤੇ ਇਹ ਉਹ ਟਾਈਮ ਹੁੰਦਾ ਵਾ ਜਦੋਂ ਇਹਨਾਂ ਨੂੰ ਰੀਅਲਾਈਜ਼ ਹੋਣਾ ਸ਼ੁਰੂ ਹੋ ਗਿਆ ਹੁੰਦਾ ਕਿ ਇਹਨਾਂ ਦੀ ਗੇਮ ਓਵਰ ਹੋ ਚੁੱਕੀ ਆ। ਇਹ ਸਭ ਕੁਝ ਹੁੰਦਾ ਵੇਖ ਕਮਰੇ ਦੇ ਬਾਹਰ ਬੈਠਾ ਮਾਰਟਿਨ ਸਟੀਵਨਸ ਕੰਬਣ ਲੱਗ ਜਾਂਦਾ ਤੇ ਸਟ੍ਰੈਸ ਦੇ ਵਿੱਚ ਆ ਕੇ ਸਿਗਰਟ ਬਾਲ ਕੇ ਪੀਣੀ ਸ਼ੁਰੂ ਕਰ ਦਿੰਦਾ। ਏਅਰਪੋਰਟ ਦੇ ਅੰਦਰ ਉੱਦਾਂ ਸਿਗਰਟ ਪੀਣੀ ਅਲਾਉਡ ਨਹੀਂ ਹੁੰਦੀ, ਪਰ ਪੁਲਿਸ ਵਾਲੇ ਇਹਨਾਂ ਨੂੰ ਸਿਗਰਟ ਪੀਣ ਤੋਂ ਨਹੀਂ ਰੋਕਦੇ। ਰਨੇ ਲਾਰੈਂਸ ਤੋਂ ਬਾਅਦ ਤਲਾਸ਼ੀ ਹੁੰਦੀ ਹੈ ਮਾਰਟਿਨ ਸਟੀਵਨਸ ਦੀ ਤੇ ਇਹਨਾਂ ਦੋਵਾਂ ਕੋਲੋਂ 4.25 ਕਿਲੋ ਹੈਰੋਇਨ ਬਰਾਮਦ ਹੁੰਦੀ ਆ। ਸੇਮ ਇਸੇ ਤਰ੍ਹਾਂ ਹੀ ਫੜੇ ਜਾਂਦੇ ਆ ਸਕਾਟ ਰਸ਼ ਤੇ ਮਾਈਕਲ ਸ਼ੂਕਾਸ ਤੇ ਇਹਨਾਂ ਕੋਲੋਂ 4 ਕਿਲੋ ਦੇ ਕਰੀਬ ਹੈਰੋਇਨ ਫੜੀ ਜਾਂਦੀ ਆ। ਇਹ ਦੋਵੇਂ 19 ਸਾਲਾਂ ਦੇ ਮੁੰਡੇ ਪਹਿਲੀ ਵਾਰ ਓਵਰਸੀਜ਼ ਆਏ ਹੁੰਦੇ ਆ ਤੇ ਸਕਾਟ ਰਸ਼ ਦੇ ਮਾਂ-ਪਿਓ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਉਹਨਾਂ ਦੇ ਮੁੰਡੇ ਸਕਾਟ ਦੇ ਕੋਲ ਪਾਸਪੋਰਟ ਵੀ ਹੈਗਾ। ਐਂਡਰਿਊ ਚੈਨ ਜੋ ਇਹਨਾਂ ਦੇ ਨਾਲ ਹੀ ਆਸਟ੍ਰੇਲੀਆ ਵਾਲੀ ਫਲਾਈਟ ਲਈ ਬੈਠਾ ਹੁੰਦਾ ਵਾ, ਇਹਨੂੰ ਲਾਸਟ ਮਿੰਟ ਤੇ ਫਲਾਈਟ ਦੇ ਅੰਦਰੋਂ ਗ੍ਰਿਫਤਾਰ ਕਰਕੇ ਲਿਆਂਦਾ ਜਾਂਦਾ, ਜਦੋਂ ਐਰੋਪਲੇਨ ਆਲਮੋਸਟ ਡਿਪਾਰਟ ਹੋਣ ਹੀ ਵਾਲਾ ਸੀ। ਤੇ ਸੇਮ ਇਸੇ ਟਾਈਮ ਤੇ ਹੀ ਜਦੋਂ ਇਹਨਾਂ ਨੂੰ ਏਅਰਪੋਰਟ ਤੇ ਗ੍ਰਿਫਤਾਰ ਕੀਤਾ ਜਾਣ ਡਿਆ ਹੁੰਦਾ, ਬਾਲੀ ਵਿੱਚ ਇੱਕ ਬੰਗਲੋ ਵਿੱਚ ਬੈਠੇ ਮਯੂਰਨ ਸੁਕੁਮਾਰਨ ਤੇ ਉਹਦੇ ਨਾਲ ਦੇ ਤਿੰਨ ਸਾਥੀ, ਉਹਨਾਂ ਨੂੰ ਵੀ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ। ਤੇ ਅਗਲੇ ਦਿਨ ਆਸਟ੍ਰੇਲੀਆ ਦੇ ਨਿਊਜ਼ ਚੈਨਲਸ ਤੇ ਸਿਰਫ ਇੱਕੋ ਹੀ ਖਬਰ ਹੁੰਦੀ ਆ।
Nine Australians have been arrested in Bali for allegedly trying to smuggle 10 kilos of heroin into Australia.
Four men and a woman were arrested at Denpasar Airport in Bali last night. They were headed for Sydney.
ਸ਼ੁਰੂਆਤ ਵਿੱਚ ਕਈ ਤਰ੍ਹਾਂ ਦੀਆਂ ਖਬਰਾਂ ਚੱਲਦੀਆਂ ਵਾ, ਜਿਹਦੇ ਵਿੱਚ ਕਿੰਨੇ ਆਸਟ੍ਰੇਲੀਅਨ ਅਰੈਸਟ ਕੀਤੇ ਗਏ, ਇਸ ਨੰਬਰ ਦਾ ਵੀ ਕਿਸੇ ਨੂੰ ਪੱਕਾ ਪਤਾ ਨਹੀਂ ਹੁੰਦਾ। ਕਿਸੇ ਚੈਨਲ ਤੇ 5, ਕਿਸੇ ਤੇ 7 ਤੇ ਕਿਸੇ ਤੇ 9 ਜਾਣੇ ਦੱਸੇ ਜਾਂਦੇ ਆ। ਤੇ ਹੌਲੀ ਹੌਲੀ ਪਿਕਚਰ ਕਲੀਅਰ ਹੁੰਦੀ ਆ ਤੇ ਗ੍ਰਿਫਤਾਰ ਕੀਤੇ ਗਏ 9 ਦੇ 9 ਜਾਣਿਆਂ ਦੀ ਆਇਡੈਂਟੀਟੀ ਆਸਟ੍ਰੇਲੀਅਨ ਮੀਡੀਆ ਵਿੱਚ ਪ੍ਰਕਾਸ਼ਿਤ ਕਰ ਦਿੱਤੀ ਜਾਂਦੀ ਆ। ਇੱਥੇ ਹੈਰਾਨੀ ਵਾਲੀ ਗੱਲ ਇਹ ਆ ਕਿ ਆਸਟ੍ਰੇਲੀਅਨ ਫੈਡਰਲ ਪੁਲਿਸ ਇਸ ਗਰੁੱਪ ਦੇ ਹਰ ਬੰਦੇ ਬਾਰੇ ਜਾਣਦੀ ਸੀ, ਪਰ ਮਯੂਰਨ ਸੁਕਮਾਰਨ ਉਹ ਇਕੱਲਾ ਬੰਦਾ ਸੀ ਜਿਹਦੇ ਬਾਰੇ ਨਾ ਹੀ ਆਸਟ੍ਰੇਲੀਅਨ ਫੈਡਰਲ ਪੁਲਿਸ ਨੂੰ ਪਤਾ ਸੀ ਤੇ ਨਾ ਹੀ ਇੰਡੋਨੇਸ਼ੀਆ ਦੀ ਪੁਲਿਸ ਨੂੰ ਇਹਦੇ ਬਾਰੇ ਕੋਈ ਇਨਫੋਰਮੇਸ਼ਨ ਪਾਸ ਕੀਤੀ ਗਈ। ਸ਼ੁਰੂਆਤ ਵਿੱਚ ਸਾਰੇ ਇਸ ਗਿਰੋਹ ਦਾ ਮੁਖੀਆ ਐਂਡਰਿਊ ਚੈਨ ਨੂੰ ਸਮਝਦੇ ਸੀ। ਜਦੋਂ ਇੰਡੋਨੇਸ਼ੀਆ ਪੁਲਿਸ ਇਹਨਾਂ ਸਾਰਿਆਂ ਨੂੰ ਫੋਲੋ ਕਰਦੀ ਸੀ ਤੇ ਉਹਨਾਂ ਨੂੰ ਦੱਸਿਆ ਗਿਆ ਸੀ ਕਿ ਐਂਡਰਿਊ ਚੈਨ ਮਾਸਟਰਮਾਈਂਡ ਆ, ਜਿਸ ਕਰਕੇ ਇੰਡੋਨੇਸ਼ੀਆ ਦੀ ਪੁਲਿਸ ਇਸ ਭੁਲੇਖੇ ਵਿੱਚ ਰਹੀ ਕਿ ਮਯੂਰਨ ਸੁਕਮਾਰਨ ਐਂਡਰਿਊ ਚੈਨ ਦਾ ਇੱਕ ਬਾਡੀਗਾਰਡ ਆ। ਪਰ ਅੱਗੇ ਅੱਗੇ ਇਨਵੈਸਟੀਗੇਸ਼ਨ ਵਿੱਚ ਇਹ ਗੱਲ ਸਾਹਮਣੇ ਆਉਂਦੀ ਆ ਕਿ ਮਯੂਰਨ ਸੁਕਮਾਰਨ ਹੀ ਉਹ ਬੰਦਾ ਸੀ ਜਿਹਨੇ ਇਹ ਸਾਰਾ ਕੁਝ ਪਲਾਨ ਕੀਤਾ ਸੀ ਤੇ ਐਂਡਰਿਊ ਚੈਨ ਉਹਦਾ ਰਾਈਟ ਹੈਂਡ ਹੁੰਦਾ। ਐਂਡਰਿਊ ਚੈਨ ਇੱਕ ਕੇਟਰਿੰਗ ਕੰਪਨੀ ਵਿੱਚ ਲੱਗਾ ਹੁੰਦਾ ਵਾ, ਜੋ ਸਿਡਨੀ ਕ੍ਰਿਕਟ ਗਰਾਊਂਡ ਦੀ ਕੇਟਰਿੰਗ ਦਾ ਕੰਮ ਕਰਦੀ ਸੀ, ਤੇ ਇਹਨੇ ਮਯੂਰਨ ਸੁਕਮਾਰਨ ਲਈ ਕੁਝ ਬੰਦੇ ਹਾਇਰ ਕੀਤੇ ਹੁੰਦੇ ਆ ਜੋ ਇਸੇ ਕੰਪਨੀ ਲਈ ਕੰਮ ਕਰਦੇ ਸੀ ਐਂਡਰਿਊ ਚੈਨ ਦੇ ਨਾਲ। ਕੇਸ ਕਾਫੀ ਕੰਪਲਿਕੇਟਡ ਹੋਣ ਕਰਕੇ ਪੁਲਿਸ ਨੇ 2 ਹਫ਼ਤੇ ਲਾਤੇ ਇਹਨਾਂ ਸਾਰਿਆਂ ਤੇ ਚਾਰਜੇਸ ਲਾਉਣ ਦੇ ਵਿੱਚ। ਇੰਡੋਨੇਸ਼ੀਆ ਦੀ ਪੁਲਿਸ ਨੇ 9 ਦੇ 9 ਜਾਣਿਆਂ ਤੇ ਇਦਾਂ ਦੇ ਚਾਰਜ ਲਾਏ ਜਿਹਦੇ ਵਿੱਚ ਸਭ ਨੂੰ ਮੌਤ ਦੀ ਸਜ਼ਾ ਦਿੱਤੇ ਜਾਣ ਦੇ ਚਾਂਸ ਹੁੰਦੇ ਆ। ਤੇ ਅਗਸਤ 2005 ਦੇ ਵਿੱਚ ਇਨਵੈਸਟੀਗੇਸ਼ਨ ਖਤਮ ਹੁੰਦੀ ਆ ਤੇ ਕੇਸ ਦਾ ਟ੍ਰਾਇਲ ਸ਼ੁਰੂ ਹੁੰਦਾ। ਇਸ ਟਾਈਮ ਤੇ ਆਸਟ੍ਰੇਲੀਆ ਦਾ ਪੀਐਮ ਹੁੰਦਾ ਹੈ ਜੌਨ ਹਾਵਰਡ, ਜੋ ਇੱਕ ਬਿਆਨ ਦਿੰਦਾ ਵਾ ਕਿ ਆਸਟ੍ਰੇਲੀਆ ਡੈਥ ਪੈਨਲਟੀ ਦੇ ਖਿਲਾਫ ਆ ਤੇ ਰਿਕੁਐਸਟ ਕਰਦਾ ਵਾ ਇੰਡੋਨੇਸ਼ੀਆ ਨੂੰ ਕਿ ਇਸ ਕੇਸ ਦੇ ਵਿੱਚ ਡੈਥ ਪੈਨਲਟੀ ਨੂੰ ਕੰਸੀਡਰ ਨਾ ਕੀਤਾ ਜਾਵੇ। ਪਰ ਇੰਡੋਨੇਸ਼ੀਆ ਵਾਲੇ ਬਹੁਤ ਸਖਤ ਸਟੈਂਡ ਲੈਂਦੇ ਆ ਇਸ ਕੇਸ ਤੇ ਤੇ ਆਸਟ੍ਰੇਲੀਆ ਨੂੰ ਸਾਫ਼ ਸ਼ਬਦਾਂ ਦੇ ਵਿੱਚ ਇੰਟਰਫੇਅਰ ਨਾ ਕਰਨ ਲਈ ਕਹਿੰਦੇ ਆ। ਫਿਰ ਟ੍ਰਾਇਲ ਸ਼ੁਰੂ ਹੁੰਦੇ ਆ ਤੇ 9 ਦੇ 9 ਜਾਣੇ ਆਪਣੇ ਆਪ ਨੂੰ ਬੇਗੁਨਾਹ ਦੱਸ ਕੇ ਦੂਜਿਆਂ ਨੂੰ ਗੁਨਾਹਗਾਰ ਸਾਬਿਤ ਕਰਨ ਦੇ ਵਿੱਚ ਲੱਗ ਜਾਂਦੇ ਆ। ਹੁਣ ਜਿਨ੍ਹਾਂ ਨੇ ਆਪਣੀ ਬਾਡੀਜ਼ ਨਾਲ ਡਰੱਗ ਬੰਨ੍ਹ ਕੇ ਲੈ ਕੇ ਜਾਣਾ ਹੁੰਦਾ ਆਸਟ੍ਰੇਲੀਆ ਵਿੱਚ, ਉਹਨਾਂ ਦੇ ਬਿਆਨ ਹੁੰਦੇ ਆ ਕਿ ਮਯੂਰਨ ਸੁਕਮਾਰਨ ਤੇ ਐਂਡਰਿਊ ਚੈਨ ਵੱਲੋਂ ਉਹਨਾਂ ਨੂੰ ਇਹ ਕੰਮ ਕਰਨ ਲਈ ਮਜਬੂਰ ਕੀਤਾ ਗਿਆ ਤੇ ਇਹ ਕੰਮ ਨਾ ਕਰਨ ਤੇ ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ। ਦੂਜੇ ਪਾਸੇ ਮਯੂਰਨ ਸੁਕਮਾਰਨ ਤੇ ਐਂਡਰਿਊ ਚੈਨ ਨੇ ਇਸ ਕੇਸ ਵਿੱਚ ਜ਼ਿਆਦਾਤਰ ਚੁੱਪ ਰਹਿਣ ਵਾਲੀ ਸਟ੍ਰੈਟਜੀ ਅਪਣਾਈ, ਇਹ ਸੋਚ ਕੇ ਕਿ ਹੋ ਸਕਦਾ ਵਾ ਕਿਸੇ ਨੂੰ ਬਲੇਮ ਨਾ ਕਰਕੇ ਉਹਨਾਂ ਨੂੰ ਸਜ਼ਾ ਘੱਟ ਮਿਲੇ ਤੇ ਜਾਂ ਫਿਰ ਸਜ਼ਾ ਬਿਲਕੁਲ ਹੀ ਨਾ ਦਿੱਤੀ ਜਾਵੇ। ਪਰ ਇਹਨਾਂ ਦੋਵਾਂ ਦਾ ਐਟੀਟਿਊਡ ਕੋਰਟ ਵੱਲ ਤੇ ਕੋਰਟ ਦੇ ਵਿੱਚ ਬੈਠੇ ਜੱਜ ਦੇ ਵੱਲ ਥੋੜ੍ਹਾ ਡਿਸਰਿਸਪੈਕਟਫੁਲ ਹੁੰਦਾ, ਜਿਵੇਂ ਕਿਸੇ ਵਿਗੜੇ ਹੋਏ ਟੀਨੇਜਰ ਦਾ ਬਿਹੇਵੀਅਰ ਹੁੰਦਾ ਵਾ ਆਪਣੇ ਘਰਦਿਆਂ ਦੇ ਸਾਹਮਣੇ। ਇਹਨਾਂ ਦੋਵਾਂ ਦੇ ਅੰਦਰ ਇੰਡੋਨੇਸ਼ੀਅਨ ਕੋਰਟ ਸਿਸਟਮ ਲਈ ਪੋਲਾਈਟਨੈਸ ਤੇ ਰਿਸਪੈਕਟ ਦੀ ਕਮੀ ਹੋਣਾ ਤੇ ਇਹਨਾਂ ਦੇ ਐਟੀਟਿਊਡ ਨੂੰ ਇੱਕ ਬੜਾ ਵੱਡਾ ਕਾਰਨ ਅੱਜ ਵੀ ਲੋਕ ਮੰਨਦੇ ਆ ਇਹਨਾਂ ਨੂੰ ਮੌਤ ਦੀ ਸਜ਼ਾ ਮਿਲਣ ਪਿੱਛੇ। ਆਪਣੀ ਕਲੋਜ਼ਿੰਗ ਸਟੇਟਮੈਂਟਸ ਵਿੱਚ ਇਹਨਾਂ ਦੋਵਾਂ ਨੇ ਆਪਸ ਵਿੱਚ ਇੱਕ ਦੂਜੇ ਨੂੰ ਨਾ ਜਾਣਨ ਦੀ ਗੱਲ ਆਖੀ। ਹਾਲਾਂਕਿ ਪੁਲਿਸ ਨੇ ਕੋਰਟ ਵਿੱਚ ਕਈ ਫੋਟੋਆਂ ਪੇਸ਼ ਕੀਤੀਆਂ ਸਬੂਤਾਂ ਦੇ ਰੂਪ ਦੇ ਵਿੱਚ, ਜਿਨ੍ਹਾਂ ਵਿੱਚ ਇਹ ਦੋਵੇਂ ਇਕੱਠੇ ਉੱਠਦੇ ਬੈਠਦੇ ਨਜ਼ਰ ਆਉਂਦੇ ਸੀ, ਜਿਸ ਤੋਂ ਜੱਜ ਨੂੰ ਵੀ ਲੱਗਾ ਕਿ ਉਹਨੂੰ ਸ਼ਰੇਆਮ ਮੂਰਖ ਸਮਝਿਆ ਜਾਣ ਡਿਆ ਵਾ ਇਹਨਾਂ ਦੋਵਾਂ ਦੇ ਵੱਲੋਂ। ਕੋਰਟ ਅੱਗੇ ਜੋ ਸਬੂਤ ਪੇਸ਼ ਕੀਤੇ ਗਏ ਉਹਨਾਂ ਵਿੱਚ ਫੋਨ ਕਾਲ ਰਿਕਾਰਡ, ਮੈਸੇਜਸ ਤੇ ਆਸਟ੍ਰੇਲੀਅਨ ਫੈਡਰਲ ਪੁਲਿਸ ਵੱਲੋਂ ਇਕੱਠੇ ਕੀਤੇ ਗਏ ਸਬੂਤ ਬਿਯੋਂਡ ਡਾਊਟ ਪ੍ਰੂਵ ਕਰਦੇ ਸੀ ਕਿ ਮਯੂਰਨ ਸੁਕਮਾਰਨ ਤੇ ਐਂਡਰਿਊ ਚੈਨ ਨੇ ਹੀ ਇਹ ਸਾਰੀ ਪਲੈਨਿੰਗ ਕੀਤੀ ਤੇ ਬਾਕੀ ਲੋਕਾਂ ਨੂੰ ਡਰੱਗ ਮਿਊਲ ਬਣਾ ਕੇ ਆਸਟ੍ਰੇਲੀਆ ਵਿੱਚ ਹੈਰੋਇਨ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ। ਪਰ ਕੋਰਟ ਨੂੰ ਇਦਾਂ ਦਾ ਕੋਈ ਸਬੂਤ ਨਹੀਂ ਮਿਲਿਆ ਜਿਹਦੇ ਨਾਲ ਇਹ ਪ੍ਰੂਵ ਹੁੰਦਾ ਹੋਵੇ ਕਿ ਮਯੂਰਨ ਸੁਕਮਾਰਨ ਤੇ ਐਂਡਰਿਊ ਚੈਨ ਨੇ ਇਹਨਾਂ ਲੋਕਾਂ ਨੂੰ ਡਰਾ ਧਮਕਾ ਕੇ ਡਰੱਗਸ ਲੈ ਕੇ ਜਾਣ ਲਈ ਮਜਬੂਰ ਕੀਤਾ। ਫਿਰ ਦਿਨ ਆਉਂਦਾ ਵਾ ਜਿੱਦਣ ਇਹਨਾਂ ਸਾਰਿਆਂ ਨੂੰ ਸਜ਼ਾ ਦਿੱਤੀ ਜਾਣੀ ਹੁੰਦੀ ਆ। ਸਾਲ 2006 ਦੀ 13 ਫਰਵਰੀ ਤੋਂ 15 ਫਰਵਰੀ ਤੱਕ ਕੋਰਟ ਵਿੱਚ ਜੱਜ 3 ਦਿਨ ਲਗਾਤਾਰ ਬਹਿੰਦਾ ਵਾ ਇਹਨਾਂ 9 ਜਾਣਿਆਂ ਨੂੰ ਵਾਰੀ-ਵਾਰੀ ਸਜ਼ਾ ਸੁਣਾਉਣ ਦੇ ਲਈ। ਪਹਿਲੇ ਦਿਨ ਰਨੇ ਲਾਰੈਂਸ ਤੇ ਸਕਾਟ ਰਸ਼ ਦੀ ਵਾਰੀ ਹੁੰਦੀ ਆ। ਇਹਨਾਂ ਨੂੰ ਲਾਈਫ ਸੈਂਟੈਂਸ ਸੁਣਾਈ ਜਾਂਦੀ ਆ ਤੇ ਇੰਡੋਨੇਸ਼ੀਆ ਦੇ ਵਿੱਚ ਲਾਈਫ ਸੈਂਟੈਂਸ ਹੁੰਦੀ ਆ ਪੂਰੀ ਦੀ ਪੂਰੀ ਲਾਈਫ ਜੇਲ੍ਹ ਵਿੱਚ ਕੱਟਣ ਦੀ। ਅਗਲੇ ਦਿਨ ਤਿੰਨ ਆਰੋਪੀ ਜਿਨ੍ਹਾਂ ਨੇ ਅਗਲੇ ਬੈਚ ਦੇ ਵਿੱਚ ਡਰੱਗ ਲੈ ਕੇ ਜਾਣਾ ਹੁੰਦਾ ਵਾ, ਜੋ ਬਾਲੀ ਦੇ ਇੱਕ ਬੰਗਲੋ ਵਿੱਚੋਂ ਗ੍ਰਿਫਤਾਰ ਕੀਤੇ ਜਾਂਦੇ ਆ, ਇਹਨਾਂ ਸਾਰਿਆਂ ਨੂੰ ਵੀ ਲਾਈਫ ਇੰਪ੍ਰਿਜ਼ਨਮੈਂਟ ਦੀ ਸਜ਼ਾ ਦਿੱਤੀ ਜਾਂਦੀ ਆ। ਤੇ ਆਖਰੀ ਦਿਨ ਸਜ਼ਾ ਦਿੱਤੀ ਜਾਣੀ ਹੁੰਦੀ ਆ ਮਾਰਟਿਨ ਸਟੀਵਨਸ, ਮਾਈਕਲ ਸ਼ੂਗਾਜ਼, ਮਯੂਰਨ ਸੁਕਮਾਰਨ ਤੇ ਐਂਡਰਿਊ ਚੈਨ ਨੂੰ। ਮਾਰਟਿਨ ਸਟੀਵਨਸ ਤੇ ਮਾਈਕਲ ਸ਼ੂਗਾਜ਼ ਨੂੰ ਬਾਕੀਆਂ ਵਾਂਗੂ ਲਾਈਫ ਇੰਪ੍ਰਿਜ਼ਨਮੈਂਟ ਦੀ ਸਜ਼ਾ ਦਿੱਤੀ ਜਾਂਦੀ ਆ। ਤੇ ਹੁਣ ਵਾਰੀ ਹੁੰਦੀ ਆ ਮਾਸਟਰਮਾਈਂਡ ਮਯੂਰਨ ਸੁਕਮਾਰਨ ਦੀ ਤੇ ਉਹਦੇ ਰਾਈਟ ਹੈਂਡ ਐਂਡਰਿਊ ਚੈਨ ਦੀ। ਇਹਨਾਂ ਦਾ ਹੁਣ ਤੱਕ ਦਾ ਐਟੀਟਿਊਡ ਇਸ ਕੇਸ ਤੇ ਜੱਜ ਨੂੰ ਕੋਈ ਖਾਸ ਪਸੰਦ ਨਹੀਂ ਆਇਆ ਤੇ ਨਾ ਹੀ ਇਹਨਾਂ ਦੋਵਾਂ ਨੇ ਕਿਸੇ ਪੁਆਇੰਟ ਤੇ ਵੀ ਆਪਣੇ ਵੱਲੋਂ ਕੀਤੇ ਗਏ ਮਾੜੇ ਕੰਮਾਂ ਲਈ ਕੋਈ ਪਛਤਾਵਾ ਜ਼ਾਹਿਰ ਕੀਤਾ ਤੇ ਨਾ ਹੀ ਆਪਣੀ ਗਲਤੀ ਸਵੀਕਾਰ ਕੀਤੀ। ਤੇ ਜਦੋਂ ਜੱਜ ਸਜ਼ਾ ਸੁਣਾਉਂਦਾ ਵਾ ਤੇ ਇਹ ਕਲੀਅਰ ਹੋ ਜਾਂਦਾ ਵਾ ਕਿ ਇਹਨਾਂ ਦੋਵਾਂ ਨੂੰ ਇੱਕ ਐਗਜ਼ਾਮਪਲ ਬਣਾ ਕੇ ਪੇਸ਼ ਕੀਤਾ ਗਿਆ ਉਹਨਾਂ ਸਾਰੇ ਲੋਕਾਂ ਲਈ ਜੋ ਦੂਜੇ ਦੇਸ਼ਾਂ ਵਿੱਚੋਂ ਆ ਕੇ ਇੰਡੋਨੇਸ਼ੀਆ ਦੇ ਜਸਟਿਸ ਸਿਸਟਮ ਨੂੰ ਮਜ਼ਾਕ ਸਮਝਦੇ ਸੀ। ਜੱਜ ਆਪਣਾ ਵਰਡਿਕਟ ਰੀਡ ਕਰਦਾ ਵਾ ਤੇ ਮਯੂਰਨ ਸੁਕਮਾਰਨ ਤੇ ਐਂਡਰਿਊ ਚੈਨ ਦੋਵਾਂ ਨੂੰ ਮੌਤ ਦੀ ਸਜ਼ਾ ਦਾ ਹੁਕਮ ਦਿੰਦਾ। ਤੇ ਇਹਦੇ ਨਾਲ ਹੀ 9 ਸਾਲ ਤੇ 2 ਮਹੀਨੇ ਦੀ ਉਲਟੀ ਗਿਣਤੀ ਸ਼ੁਰੂ ਹੋ ਜਾਂਦੀ ਆ, ਜਦੋਂ ਇਹਨਾਂ ਦੋਵਾਂ ਨੇ ਫੇਸ ਕਰਨਾ ਹੁੰਦਾ ਵਾ ਫਾਇਰਿੰਗ ਸਕੁਆਡ ਨੂੰ। ਇਹਨਾਂ 9 ਸਾਲ ਤੇ 2 ਮਹੀਨੇ ਦੇ ਵਿੱਚ ਇਹਨਾਂ ਵੱਲੋਂ 6 ਅਪੀਲਾਂ ਪਾਈਆਂ ਜਾਂਦੀਆਂ ਵਾ ਆਪਣੀ ਸਜ਼ਾ ਨੂੰ ਲਾਈਫ ਸੈਂਟੈਂਸ ਦੇ ਵਿੱਚ ਤਬਦੀਲ ਕਰਨ ਦੇ ਲਈ, ਪਰ ਸਾਰੀਆਂ ਦੀਆਂ ਸਾਰੀਆਂ ਅਪੀਲਾਂ ਰਿਜੈਕਟ ਕਰ ਦਿੱਤੀਆਂ ਜਾਂਦੀਆਂ। 2014 ਵਿੱਚ ਜੋਕੋ ਵਿਡੋਡੋ ਇੰਡੋਨੇਸ਼ੀਆ ਦਾ ਪ੍ਰੈਜ਼ੀਡੈਂਟ ਬਣਦਾ ਤੇ ਇਹਦੇ ਵੱਲੋਂ ਇਲੈਕਸ਼ਨਸ ਦੇ ਵਿੱਚ ਡਰੱਗਸ ਨੂੰ ਖਤਮ ਕਰਨ ਦਾ ਪ੍ਰੋਮਿਸ ਕੀਤਾ ਗਿਆ ਹੁੰਦਾ ਵਾ ਲੋਕਾਂ ਦੇ ਨਾਲ। ਤੇ ਜਦੋਂ ਇਹਦੇ ਕੋਲ ਪ੍ਰੈਜ਼ੀਡੈਂਸ਼ੀਅਲ ਪਾਰਡਨ ਦੀ ਰਿਕੁਐਸਟ ਘੱਲੀ ਜਾਂਦੀ ਆ ਤੇ ਉਹ ਇਹਦੇ ਵੱਲੋਂ ਸਿੱਧਾ ਰਿਜੈਕਟ ਕਰ ਦਿੱਤੀ ਜਾਂਦੀ ਆ। ਤੇ ਇਹਦੇ ਤੇ ਕਿਸੇ ਨੂੰ ਵੀ ਹੈਰਾਨੀ ਨਹੀਂ ਹੋਈ, ਕਿਉਂਕਿ ਇੰਡੋਨੇਸ਼ੀਆ ਵਿੱਚ 2008 ਤੋਂ ਲੈ ਕੇ 2013 ਤੱਕ ਇੱਕ ਅਨਅਫੀਸ਼ੀਅਲ ਬੈਨ ਲੱਗਾ ਸੀਗਾ ਮੌਤ ਦੀ ਸਜ਼ਾ ਦੇ ਉੱਤੇ, ਪਰ ਜੋਕੋ ਵਿਡੋਡੋ ਹੀ ਉਹ ਪ੍ਰੈਜ਼ੀਡੈਂਟ ਹੁੰਦਾ ਵਾ ਜਿਨੇ ਦੁਬਾਰਾ ਮੌਤ ਦੀ ਸਜ਼ਾ ਦੇਣਾ ਸ਼ੁਰੂ ਕੀਤਾ। ਇਸ ਤੋਂ ਇਲਾਵਾ 2013 ਵਿੱਚ ਆਸਟ੍ਰੇਲੀਆ ਤੇ ਇੰਡੋਨੇਸ਼ੀਆ ਦੇ ਆਪਸ ਵਿੱਚ ਰਿਸ਼ਤੇ ਵੀ ਕੁਝ ਖਾਸ ਵਧੀਆ ਨਹੀਂ ਹੁੰਦੇ, ਕਿਉਂਕਿ 2013 ਵਿੱਚ ਜਦੋਂ ਐਡਵਰਡ ਸਨੋਡਨ US ਵਿੱਚੋਂ ਸੀਕ੍ਰੇਟ ਇਨਫੋਰਮੇਸ਼ਨ ਲੀਕ ਕਰਦਾ ਵਾ, ਉਹਦੇ ਵਿੱਚ ਆਸਟ੍ਰੇਲੀਅਨ ਗਵਰਨਮੈਂਟ ਵੱਲੋਂ ਇੰਡੋਨੇਸ਼ੀਆ ਦੇ ਪ੍ਰੈਜ਼ੀਡੈਂਟ ਦੇ ਨਾਲ-ਨਾਲ ਹੋਰ ਉੱਚੇ ਅਹੁਦਿਆਂ ਤੇ ਬੈਠੇ ਮਿਲਟਰੀ ਆਫੀਸਰਸ ਦੇ ਫੋਨ ਟੈਪ ਕਰਨ ਦੀ ਗੱਲ ਸਾਹਮਣੇ ਆਉਂਦੀ ਆ। ਫਿਰ 2015 ਦੇ ਵਿੱਚ Australian Prime Minister Tony Abbott personally appeal ਕਰਦਾ ਵਾ ਜੋਕੋ ਵਿਡੋਡੋ ਨੂੰ ਮੌਤ ਦੀ ਸਜ਼ਾ ਮਾਫ ਕਰਨ ਦੇ ਲਈ। ਟੋਨੀ ਐਬਟ ਬਾਰੇ ਜੇ ਤੁਸੀਂ ਕੁਝ ਜਾਣਦੇ ਜੇ ਤੇ ਤੁਹਾਨੂੰ ਪਤਾ ਹੋਊਗਾ ਕਿ ਇਹ ਬੰਦਾ ਕਈ ਵਾਰ ਜੋ ਮੂੰਹ 'ਚ ਆਇਆ ਉਹੀ ਬੋਲ ਦਿੰਦਾ ਸੀ। ਟੋਨੀ ਐਬਟ ਕਹਿੰਦਾ ਵਾ ਕਿ ਇੰਡੋਨੇਸ਼ੀਆ ਨੂੰ ਅਸੀਂ 1 ਬਿਲੀਅਨ ਡਾਲਰ ਦਿੱਤਾ ਸੀ ਜਦੋਂ 2004 ਵਿੱਚ ਸੁਨਾਮੀ ਆਈ ਸੀ। ਤੇ ਅੱਗੇ ਕਹਿੰਦਾ ਕਿ ਆਸਟ੍ਰੇਲੀਆ ਦੀ ਮਿਲਟਰੀ ਨੇ ਵੀ ਇੰਡੋਨੇਸ਼ੀਆ ਦੀ ਕਈ ਵਾਰ ਹੈਲਪ ਕੀਤੀ ਹੈ ਇੰਡੀਅਨ ਓਸ਼ੀਅਨ ਦੇ ਵਿੱਚ। ਇਹਦੇ ਇਸ ਬਿਆਨ ਨੂੰ ਇੰਡੋਨੇਸ਼ੀਆ ਵੱਲੋਂ ਬਿਲਕੁਲ ਹੀ ਸੀਰੀਅਸ ਨਹੀਂ ਲਿਆ ਜਾਂਦਾ ਤੇ ਅੱਗੋਂ ਜਵਾਬ ਵੀ ਚੱਜ ਨਾਲ ਨਹੀਂ ਮਿਲਦਾ। ਕੁੱਲ ਮਿਲਾ ਕੇ ਮਯੂਰਨ ਸੁਕੁਮਾਰਨ ਤੇ ਐਂਡਰਿਊ ਚੈਨ ਦੀ ਮੌਤ ਦੀ ਸਜ਼ਾ ਹੁਣ ਗਰੰਟੀਡ ਹੁੰਦੀ ਆ। ਸਵਾਲ ਸਿਰਫ ਇਹ ਹੁੰਦਾ ਵਾ ਕਿ ਇਹ ਦਿੱਤੀ ਕਦੋਂ ਜਾਣੀ ਆ। ਫੇਰ ਦਿਨ ਆਉਂਦਾ ਵਾ 3 ਮਾਰਚ 2015 ਦਾ, ਜਦੋਂ ਇਹਨਾਂ ਦੋਵਾਂ ਨੂੰ ਬਾਲੀ ਦੀ ਕੀਰੋਬਕਾਨ ਪ੍ਰਿਜ਼ਨ ਤੋਂ ਨੂਸਾ ਕੰਬਾਂਗਨ ਆਈਲੈਂਡ ਦੇ ਬਣੀ ਜੇਲ੍ਹ ਵਿੱਚ ਟਰਾਂਸਫਰ ਕਰ ਦਿੱਤਾ ਜਾਂਦਾ ਵਾ ਤੇ ਇਹੀ ਉਹ ਆਈਲੈਂਡ ਹੁੰਦਾ ਵਾ ਜਿੱਥੇ ਕੈਦੀਆਂ ਨੂੰ ਮੌਤ ਦੀ ਸਜ਼ਾ ਦਿੱਤੀ ਜਾਂਦੀ ਆ। 5 ਮਾਰਚ 2015 ਨੂੰ ਆਸਟ੍ਰੇਲੀਆ ਦੀ foreign minister Julie Bishop Indonesian foreign minister ਨੂੰ ਫੋਨ ਕਰਦੀ ਆ ਤੇ ਮਯੂਰਨ ਸੁਕੁਮਾਰਨ ਤੇ ਐਂਡਰਿਊ ਚੈਨ ਨੂੰ ਆਸਟ੍ਰੇਲੀਆ ਲੈ ਕੇ ਆਉਣ ਲਈ ਪ੍ਰਿਜ਼ਨਰ ਸਵਾਪ ਦੀ ਡੀਲ ਜਿਹੜੀ ਆ ਉਹ ਆਫਰ ਕਰਦੀ ਆ, ਪਰ ਇੰਡੋਨੇਸ਼ੀਆ ਵੱਲੋਂ ਇਹ ਵੀ ਐਕਸੈਪਟ ਨਹੀਂ ਕੀਤੀ ਜਾਂਦੀ। ਸਾਰੀਆਂ ਅਪੀਲਾਂ ਰਿਜੈਕਟ ਹੁੰਦੀਆਂ ਵੇਖ ਤੇ ਇਹਨਾਂ ਨੂੰ ਟਰਾਂਸਫਰ ਕੀਤੇ ਜਾਣ ਤੋਂ ਬਾਅਦ ਇੱਕ ਇੱਕ ਕਰਕੇ ਇਹਨਾਂ ਦੇ ਰਿਸ਼ਤੇਦਾਰ ਇੰਡੋਨੇਸ਼ੀਆ ਪਹੁੰਚਣਾ ਸ਼ੁਰੂ ਕਰਦੇ ਆ ਤੇ ਇੱਕ ਲਾਸਟ ਅਪੀਲ ਹਲੇ ਪੈਂਡਿੰਗ ਪਈ ਹੁੰਦੀ ਹੈ ਕੋਰਟ ਵਿੱਚ, ਜੋ ਇਹਨਾਂ ਦੋਵਾਂ ਦੇ ਲਾਇਰਸ ਵੱਲੋਂ ਪ੍ਰੈਜ਼ੀਡੈਂਟ ਦੇ ਫੈਸਲੇ ਦੇ ਖਿਲਾਫ ਕੀਤੀ ਗਈ ਹੁੰਦੀ ਆ। ਤੇ 6 ਅਪ੍ਰੈਲ ਨੂੰ ਇਹਨਾਂ ਦੀ ਲਾਸਟ ਅਪੀਲ ਵੀ ਰਿਜੈਕਟ ਹੋ ਜਾਂਦੀ ਆ ਤੇ ਕੋਰਟ ਕਹਿੰਦਾ ਵਾ ਕਿ ਪ੍ਰੈਜ਼ੀਡੈਂਟ ਵੱਲੋਂ ਲਿਆ ਗਿਆ ਫੈਸਲਾ ਆਖਰੀ ਆ ਤੇ ਇਸ ਤੋਂ ਬਾਅਦ ਹੁਣ ਕੋਈ ਵੀ ਅਪੀਲ ਐਕਸੈਪਟ ਨਹੀਂ ਕੀਤੀ ਜਾਊਗੀ। ਤੇ ਹੁਣ ਟਾਈਮ ਸ਼ੁਰੂ ਹੋ ਜਾਂਦਾ ਵਾ ਰੱਬ ਨਾਲ ਜੁੜਨ ਦਾ। ਹਰ ਇੱਕ ਮੌਤ ਦੀ ਸਜ਼ਾ ਪਾਏ ਕੈਦੀ ਨੂੰ ਉਹਨਾਂ ਦੇ ਧਰਮ ਦੇ ਅਨੁਸਾਰ ਪ੍ਰੀਸਟ ਮੁਹੱਈਆ ਕਰਾਈ ਜਾਂਦੇ ਆ, ਜੋ ਰੋਜ਼ ਇਹਨਾਂ ਨਾਲ ਕੁਝ ਟਾਈਮ ਸਪੈਂਡ ਕਰਦੇ ਆ ਤੇ ਇਹਨਾਂ ਨੂੰ ਆਪਣੇ ਧਰਮ ਗ੍ਰੰਥਾਂ ਵਿੱਚੋਂ ਉਪਦੇਸ਼ ਦਿੰਦੇ ਆ। 25 ਅਪ੍ਰੈਲ 2015 ਨੂੰ ਡੈਥ ਵਾਰੰਟ ਇਸ਼ੂ ਹੁੰਦੇ ਆ। ਜੇਲ੍ਹ ਦੇ ਸਟਾਫ ਵੱਲੋਂ ਹਰ ਇੱਕ ਕੈਦੀ ਦੇ ਕਾਉਂਸਲਰ ਨੂੰ ਬਰੀਫ ਕੀਤਾ ਜਾਂਦਾ ਵਾ ਤੇ ਅੱਗੇ ਦਾ ਪ੍ਰੋਸੀਜਰ ਦੱਸਿਆ ਜਾਂਦਾ ਤੇ ਇਹਦੇ ਵਿੱਚ ਸਜ਼ਾ ਦੇਣ ਦਾ ਟਾਈਮ ਵੀ ਸ਼ਾਮਲ ਹੁੰਦਾ। ਫਾਇਰਿੰਗ ਸਕੁਆਡ ਵੱਲੋਂ ਸਜ਼ਾ ਦਿੱਤੀ ਜਾਣੀ ਹੁੰਦੀ ਆ 29 ਅਪ੍ਰੈਲ ਨੂੰ ਅੱਧੀ ਰਾਤ 12:35 ਤੇ, ਜਦੋਂ ਆਸਟ੍ਰੇਲੀਆ ਵਿੱਚ ਟਾਈਮ ਹੁੰਦਾ ਆ ਸਵੇਰ ਦੇ 3:30, ਮਤਲਬ ਕਿ ਹੁਣ ਦਿਨ ਰਹਿ ਗਏ ਹੁੰਦੇ ਆ 3। ਹੁਣ ਜੇਲ੍ਹ ਦਾ ਪ੍ਰਸ਼ਾਸਨ ਵੀ ਤਿਆਰੀ ਵਿੱਚ ਲੱਗ ਜਾਂਦਾ ਵਾ 29 ਅਪ੍ਰੈਲ ਨੂੰ ਹੋਣ ਵਾਲੀ ਕਾਰਵਾਈ ਦੇ ਲਈ। ਪੁਲਿਸ ਆਫੀਸਰ ਸਿਲੈਕਟ ਕੀਤੇ ਜਾਂਦੇ ਆ ਜਿਨ੍ਹਾਂ ਨੇ ਗੋਲੀਆਂ ਚਲਾਉਣੀਆਂ ਹੁੰਦੀਆਂ ਵਾ ਤੇ ਜੇਲ੍ਹ ਦੇ ਵਿੱਚ ਹੀ ਮੌਕ ਸ਼ੂਟਿੰਗ ਟੈਸਟ ਕੀਤੇ ਜਾਂਦੇ ਆ। ਮਰਨ ਤੋਂ ਬਾਅਦ ਕੈਦੀਆਂ ਦੀਆਂ ਲਾਸ਼ਾਂ ਲੈ ਕੇ ਜਾਣ ਲਈ ਤਬੂਤ ਆਰਡਰ ਕੀਤੇ ਜਾਂਦੇ ਆ, ਕਿਉਂਕਿ ਮਯੂਰਨ ਸੁਕੁਮਾਰਨ ਤੇ ਐਂਡਰਿਊ ਚੈਨ ਦੇ ਨਾਲ 7 ਹੋਰ ਲੋਕ ਹੁੰਦੇ ਆ ਜਿਨ੍ਹਾਂ ਨੂੰ ਮੌਤ ਦੀ ਸਜ਼ਾ ਮਿਲਣੀ ਹੁੰਦੀ ਆ। ਇਹਨਾਂ ਵਿੱਚੋਂ ਸਿਰਫ ਇੱਕ ਇੰਡੋਨੇਸ਼ੀਅਨ ਹੁੰਦਾ ਵਾ ਤੇ ਬਾਕੀ ਸਾਰੇ ਕਿਸੇ ਹੋਰ ਕੰਟਰੀ ਦੇ ਹੁੰਦੇ ਆ, ਜਿਸ ਕਰਕੇ ਇਹਨਾਂ ਦੇ ਪਰਿਵਾਰਾਂ ਨੂੰ ਪੁੱਛਿਆ ਜਾਂਦਾ ਵਾ ਕਿ ਮੌਤ ਤੋਂ ਬਾਅਦ ਉਹ ਬਾਡੀਜ਼ ਨੂੰ ਆਪੋ ਆਪਣੇ ਦੇਸ਼ ਵਿੱਚ ਲੈ ਕੇ ਜਾਣਾ ਚਾਹੁੰਦੇ ਆ ਜਾਂ ਇੰਡੋਨੇਸ਼ੀਆ ਵਿੱਚ ਹੀ ਉਹਨਾਂ ਦੀ ਅੰਤਿਮ ਕਾਰਵਾਈ ਦੀ ਉਹਨਾਂ ਦੇ ਆਪੋ ਆਪਣੇ ਧਰਮ ਦੇ ਹਿਸਾਬ ਨਾਲ ਪ੍ਰਬੰਧ ਕੀਤਾ ਜਾਵੇ। ਸਜ਼ਾ ਦਿੱਤੇ ਜਾਣ ਤੋਂ ਇੱਕ ਦਿਨ ਪਹਿਲਾਂ 28 ਅਪ੍ਰੈਲ ਨੂੰ ਦੁਪਹਿਰੇ 2 ਵਜੇ ਦਾ ਟਾਈਮ ਉਹ ਡੈਡਲਾਈਨ ਹੁੰਦੀ ਆ ਜਦੋਂ ਰਿਸ਼ਤੇਦਾਰਾਂ ਨੂੰ ਇਹਨਾਂ ਕੈਦੀਆਂ ਨਾਲ ਮਿਲਣ ਦੀ ਪਰਮਿਸ਼ਨ ਖਤਮ ਹੋ ਜਾਂਦੀ ਆ। ਮਯੂਰਨ ਸੁਕੁਮਾਰਨ ਦੀ ਫੈਮਿਲੀ ਵਿੱਚੋਂ ਉਹਦੀ ਮਾਂ, ਭੈਣ ਤੇ ਉਹਦਾ ਵੱਡਾ ਭਰਾ ਉਹਨੂੰ ਮਿਲਣ ਲਈ ਆਏ ਹੁੰਦੇ ਆ ਤੇ ਐਂਡਰਿਊ ਚੈਨ ਦੇ ਪਰਿਵਾਰ ਵਿੱਚੋਂ ਉਹਦੀ ਮਾਂ ਤੇ ਉਹਦਾ ਭਰਾ ਉੱਥੇ ਪਹੁੰਚੇ ਹੁੰਦੇ ਆ। ਇੱਥੇ ਇੱਕ ਬੜੀ ਇੰਟਰਸਟਿੰਗ ਗੱਲ ਕਿ ਜਦੋਂ ਐਂਡਰਿਊ ਚੈਨ ਜੇਲ੍ਹ ਵਿੱਚ ਹੁੰਦਾ ਵਾ, ਉਹਨੂੰ ਜਾਵਾ ਦੀ ਰਾਇਲ ਫੈਮਿਲੀ ਵਿੱਚੋਂ ਇੱਕ ਕੁੜੀ ਮਿਲਣ ਆਉਂਦੀ ਹੁੰਦੀ ਆ, ਜੋ ਬਾਅਦ ਵਿੱਚ ਉਹਦੇ ਨਾਲ ਵਿਆਹ ਕਰਵਾ ਲੈਂਦੀ ਆ ਤੇ ਇਹ ਵੀ ਉਸ ਟਾਈਮ ਤੇ ਉੱਥੇ ਮੌਜੂਦ ਹੁੰਦੀ ਆ। ਤੇ 28 ਅਪ੍ਰੈਲ ਦੁਪਹਿਰ ਦੇ 2 ਵਜੇ ਸਾਰੇ ਦੇ ਸਾਰੇ ਫੈਮਿਲੀ ਮੈਂਬਰ ਆਖਰੀ ਵਾਰ ਇੱਕ ਦੂਜੇ ਨੂੰ ਮਿਲਦੇ ਆ ਤੇ ਬਾਅਦ ਵਿੱਚ ਉੱਥੋਂ ਚਲੇ ਜਾਂਦੇ ਆ।
ਹੁਣ ਸਿਰਫ ਕੈਦੀਆਂ ਲਈ ਆਏ ਧਾਰਮਿਕ ਗੁਰੂ ਹੀ ਉਹਨਾਂ ਨੂੰ ਮਿਲ ਸਕਦੇ ਸੀ। ਮੈਲਬਨ ਦੀ ਇੱਕ ਬੜੀ ਪਪੂਲਰ ਪਾਸਟਰ ਕ੍ਰਿਸਟੀ ਬਕਿੰਗਮ ਐਂਡ ਤੱਕ ਇਹਨਾਂ ਦੋਵਾਂ ਦੇ ਨਾਲ ਰਹਿੰਦੀ ਆ। ਹੁਣ 28 ਅਪ੍ਰੈਲ ਦੀ ਸ਼ਾਮ ਪੈ ਚੁੱਕੀ ਹੁੰਦੀ ਆ ਤੇ ਐਗਜ਼ੀਕਿਊਸ਼ਨ ਵਿੱਚ ਕੁਝ ਹੀ ਘੰਟਿਆਂ ਦਾ ਟਾਈਮ ਰਹਿ ਗਿਆ ਹੁੰਦਾ। ਤੇ ਮਯੂਰਨ ਸੁਕੁਮਾਰਨ ਤੇ ਐਂਡਰਿਊ ਚੈਨ ਵੀ ਆਪਣੀ ਲਾਸਟ ਮੀਲ ਵਿੱਚ KFC order ਕਰਦੇ ਆ। ਮਯੂਰਨ ਸੁਕੁਮਾਰਨ ਨੂੰ ਪੇਂਟਿੰਗ ਦਾ ਸ਼ੌਂਕ ਹੁੰਦਾ। ਉਹ ਇੱਕ ਬਲੀਡਿੰਗ ਹਾਰਟ ਦੀ ਪਿਕਚਰ ਬਣਾਉਂਦਾ ਵਾ, ਜਿਹਦੇ ਉੱਤੇ ਮਰਨ ਵਾਲੇ ਹਰ ਇੱਕ ਕੈਦੀ ਵੱਲੋਂ ਸਾਈਨ ਕੀਤੇ ਜਾਂਦੇ ਆ। ਹੁਣ ਘੜੀ ਤੇ ਅੱਧੀ ਰਾਤ ਦੇ 12 ਵੱਜ ਚੁੱਕੇ ਹੁੰਦੇ ਆ ਤੇ 35 ਮਿੰਟ ਬਾਅਦ ਐਗਜ਼ੀਕਿਊਸ਼ਨ ਦਾ ਟਾਈਮ ਹੁੰਦਾ। ਕੈਦੀਆਂ ਨੂੰ ਐਗਜ਼ੀਕਿਊਸ਼ਨ ਦੇ ਲਈ ਪ੍ਰਿਪੇਅਰ ਕਰਨ ਦਾ ਕੰਮ ਸ਼ੁਰੂ ਕਰ ਦਿੱਤਾ ਜਾਂਦਾ। ਪਾਸਟਰ ਕ੍ਰਿਸਟੀ ਬਕਿੰਗਮ ਉਦੋਂ ਵੀ ਇਹਨਾਂ ਦੋਵਾਂ ਦੇ ਨਾਲ ਹੁੰਦੀ ਆ ਜਦੋਂ ਮਯੂਰਨ ਸੁਕੁਮਾਰਨ ਤੇ ਐਂਡਰਿਊ ਚੈਨ ਕ੍ਰਾਸ ਦੇ ਨਾਲ ਬੰਨ੍ਹ ਦਿੱਤੇ ਗਏ ਹੁੰਦੇ ਆ, ਤੇ ਐਗਜ਼ੀਕਿਊਸ਼ਨ ਤੋਂ 3 ਮਿੰਟ ਪਹਿਲਾਂ ਤੱਕ ਪਾਸਟਰ ਇਹਨਾਂ ਦੋਵਾਂ ਦੇ ਨਾਲ ਰਹਿੰਦੀ ਆ ਇੱਕ ਸਪਿਰਿਚੁਅਲ ਸਪੋਰਟ ਬਣ ਕੇ। 29 ਅਪ੍ਰੈਲ 2015 ਨੂੰ ਸਵੇਰੇ ਤੜਕੇ 12:35 ਤੇ ਇੰਡੋਨੇਸ਼ੀਆ ਪੁਲਿਸ ਦੇ ਫਾਇਰਿੰਗ ਸਕੁਆਡ ਵੱਲੋਂ 8 ਕੈਦੀਆਂ ਨੂੰ ਗੋਲੀਆਂ ਨਾਲ ਮਾਰ ਦਿੱਤਾ ਜਾਂਦਾ। ਮੈਰੀ ਜੇਨ ਵਿਲੋਸੋ, ਇੱਕ ਫਿਲੀਪੀਨੋ ਜਨਾਨੀ ਜਿਹਦੇ ਬੈਗ ਵਿੱਚੋਂ ਡਰੱਗਸ ਮਿਲੇ ਹੁੰਦੇ ਆ, ਇਹਨੂੰ ਐਂਡਲੇ ਮੌਕੇ ਤੇ ਕੋਰਟ ਵੱਲੋਂ ਇੱਕ ਸਟੇ ਮਿਲ ਜਾਂਦੀ ਆ, ਜਿਸ ਕਰਕੇ 9 ਵਿੱਚੋਂ ਸਿਰਫ 8 ਜਾਣਿਆਂ ਨੂੰ ਐਗਜ਼ੀਕਿਊਟ ਕੀਤਾ ਜਾਂਦਾ। 1:03 ਤੇ ਡਾਕਟਰ ਕਨਫਰਮ ਕਰਦਾ ਕਿ ਸਾਰੇ ਦੇ ਸਾਰੇ ਕੈਦੀ ਮਰ ਚੁੱਕੇ ਆ ਤੇ ਇਹਨਾਂ ਦੇ ਵਿੱਚ ਹੀ ਸ਼ਾਮਲ ਹੁੰਦੇ ਆ ਆਸਟ੍ਰੇਲੀਅਨ ਸਿਟੀਜ਼ਨ 34 ਸਾਲਾ ਮਯੂਰਨ ਸੁਕੁਮਾਰਨ ਤੇ 31 ਸਾਲਾ ਐਂਡਰਿਊ ਚੈਨ। ਆਸਟ੍ਰੇਲੀਅਨ ਗਵਰਨਮੈਂਟ ਨੇ ਇਸ ਐਗਜ਼ੀਕਿਊਸ਼ਨ ਦੇ ਪ੍ਰੋਟੈਸਟ ਦੇ ਰੂਪ ਦੇ ਵਿੱਚ ਇੰਡੋਨੇਸ਼ੀਆ ਦੇ ਐਮਬੈਸਡਰ ਨੂੰ ਬਰਖਾਸਤ ਕਰਕੇ ਇੰਡੋਨੇਸ਼ੀਆ ਵਾਪਸ ਘੱਲਤਾ। 2005 ਵਿੱਚ ਮੌਤ ਦੀ ਸਜ਼ਾ ਸੁਣਾਏ ਜਾਣ ਤੋਂ ਲੈ ਕੇ 2015 ਤੱਕ ਆਸਟ੍ਰੇਲੀਅਨਸ ਦਾ ਇਸ ਸਾਰੇ ਕੇਸ ਤੇ ਇੱਕ ਬੜਾ ਹੀ ਮਿਕਸਡ ਰਿਐਕਸ਼ਨ ਸੀ। ਇਸ ਐਗਜ਼ੀਕਿਊਸ਼ਨ ਦੇ ਹੱਕ ਵਿੱਚ ਵੀ ਬਹੁਤ ਲੋਕ ਸੀ ਤੇ ਇਹਦੇ ਖਿਲਾਫ ਵੀ ਬਹੁਤ ਲੋਕ ਬੋਲੇ। ਇਸ ਕੇਸ ਨੂੰ 2004 ਵਿੱਚ ਹੀ ਇੰਡੋਨੇਸ਼ੀਆ ਵਿੱਚ ਅਰੈਸਟ ਹੋਈ ਜਨਾਨੀ ਸ਼ਪੈਲ ਕੋਰਬੀ ਦੇ ਕੇਸ ਨਾਲ ਵੀ ਕੰਪੇਅਰ ਕਰਕੇ ਵੇਖਿਆ ਜਾਂਦਾ। ਸ਼ਪੈਲ ਕੋਰਬੀ ਨੂੰ 20 ਸਾਲ ਦੀ ਸਜ਼ਾ ਦਿੱਤੀ ਗਈ ਸੀ ਇਦਾਂ ਦੇ ਹੀ ਇੱਕ ਡਰੱਗ ਦੇ ਕੇਸ ਦੇ ਵਿੱਚ। ਆਸਟ੍ਰੇਲੀਅਨਸ ਦਾ ਰਿਐਕਸ਼ਨ ਇਹਨਾਂ ਦੋਵਾਂ ਕੇਸਾਂ ਵਿੱਚ ਅਲੱਗ-ਅਲੱਗ ਤਰ੍ਹਾਂ ਦਾ ਹੈ। ਸ਼ਪੈਲ ਕੋਰਬੀ ਦੇ ਕੇਸ ਵਿੱਚ ਉਹਨੂੰ ਜ਼ਿਆਦਾ ਸਿੰਪਥੀ ਮਿਲੀ ਤੇ ਆਸਟ੍ਰੇਲੀਆ ਵਿੱਚ ਕਈ ਤਰ੍ਹਾਂ ਦੀਆਂ ਪਟੀਸ਼ਨਾਂ ਸਾਈਨ ਕੀਤੀਆਂ ਗਈਆਂ ਉਹਦੀ ਸਜ਼ਾ ਨੂੰ ਘੱਟ ਕਰਨ ਦੇ ਲਈ, ਤੇ ਬਾਅਦ ਵਿੱਚ ਉਹਦੀ ਸਜ਼ਾ 5 ਸਾਲ ਘੱਟ ਕਰ ਦਿੱਤੀ ਗਈ ਤੇ 2014 ਦੇ ਵਿੱਚ ਮੈਂਟਲ ਹੈਲਥ ਗਰਾਊਂਡ ਤੇ ਉਹਨੂੰ ਜੇਲ੍ਹ ਵਿੱਚੋਂ ਰਿਲੀਜ਼ ਕਰ ਦਿੱਤਾ ਗਿਆ। ਆਸਟ੍ਰੇਲੀਅਨ ਫੈਡਰਲ ਪੁਲਿਸ ਦੇ ਰੋਲ ਤੇ ਵੀ ਕਈ ਸਵਾਲ ਉੱਠੇ, ਜਿਨ੍ਹਾਂ ਨੇ ਇਹ ਸਾਰੇ ਕੇਸ ਦੇ ਵਿੱਚ ਇੰਡੋਨੇਸ਼ੀਆ ਨੂੰ ਸੂਹ ਦਿੱਤੀ। ਆਸਟ੍ਰੇਲੀਅਨ ਫੈਡਰਲ ਪੁਲਿਸ ਨੂੰ ਇਸ ਕੇਸ ਦੇ ਵਿੱਚ ਸਭ ਤੋਂ ਪਹਿਲੀ ਟਿਪ ਮਿਲਦੀ ਆ ਸਕਾਟ ਰਸ਼, ਜੋ ਇਸ ਕੇਸ ਵਿੱਚ ਫੜਿਆ ਜਾਂਦਾ ਵਾ, ਉਹਦੇ ਪਿਓ ਲੀ ਰਸ਼ ਦੇ ਕੋਲੋਂ। ਲੀ ਰਸ਼ ਦੇ ਘਰ ਇੱਕ ਫੋਨ ਕਾਲ ਆਉਂਦੀ ਆ। ਫੋਨ ਤੇ ਦੂਜੇ ਬੰਨੇ ਇੱਕ ਬੰਦਾ ਹੁੰਦਾ ਵਾ ਜੋ ਕਹਿੰਦਾ ਕਿ ਸਕਾਟ ਰਸ਼ ਦੇ ਬਾਲੀ ਦੀ ਟ੍ਰਿਪ ਪਲਾਨ ਹੋ ਚੁੱਕੀ ਆ ਤੇ ਉਹਨੂੰ ਇੰਨੀ ਤਰੀਕ ਨੂੰ ਸਿਡਨੀ ਤੋਂ ਜਹਾਜ਼ ਵਿੱਚ ਬੈਠ ਕੇ ਬਾਲੀ ਜਾਣਾ। ਸਕਾਟ ਰਸ਼ ਦਾ ਪਿਓ ਭੰਬਲ ਭੂਸੇ ਵਿੱਚ ਪੈ ਜਾਂਦਾ ਵਾ ਕਿ ਉਹਦਾ 19 ਸਾਲ ਦਾ ਮੁੰਡਾ, ਜਿਹਦੇ ਕੋਲ ਪਾਸਪੋਰਟ ਵੀ ਹੈ ਨਹੀਂ ਆ, ਉਹ ਬਾਲੀ ਕੀ ਕਰਨ ਚੱਲਿਆ। ਸਕਾਟ ਰਸ਼ ਨੂੰ ਡਰੱਗਸ ਦੀ ਪ੍ਰੋਬਲਮ ਹੁੰਦੀ ਆ ਤੇ ਇਸ ਕਰਕੇ ਲੀ ਰਸ਼ ਡਾਟਸ ਕਨੈਕਟ ਕਰ ਲੈਂਦਾ ਵਾ ਤੇ ਫੈਡਰਲ ਪੁਲਿਸ ਨੂੰ ਸਾਰੀ ਗੱਲ ਫੋਨ ਤੇ ਦੱਸਦਾ।
ਉਹਨੂੰ ਲੱਗਦਾ ਸੀ ਕਿ ਫੈਡਰਲ ਪੁਲਿਸ ਵਾਲੇ ਇਹਨਾਂ ਨੂੰ ਬਾਲੀ ਜਾਣ ਤੋਂ ਪਹਿਲਾਂ ਹੀ ਫੜ ਲੈਣਗੇ, ਪਰ ਪੁਲਿਸ ਇਦਾਂ ਨਹੀਂ ਕਰਦੀ। ਉਹ ਇਹਨਾਂ ਸਾਰਿਆਂ ਲੋਕਾਂ ਨੂੰ ਬਾਲੀ ਜਾਣ ਦਿੰਦੀ ਆ ਤੇ ਅੱਗੇ ਜੋ ਕੁਝ ਹੋਇਆ, ਉਹਦੇ ਬਾਰੇ ਆਪਾਂ ਗੱਲ ਕਰ ਚੁੱਕੇ ਹਾਂ। ਇਹ ਸਾਰੇ ਕੇਸ ਦੀਆਂ ਕਈ ਪੋਲੀਟੀਕਲ ਤੇ ਐਥੀਕਲ ਲੇਅਰਾਂ ਵਾ, ਜਿਨ੍ਹਾਂ ਤੇ ਹਰ ਇੱਕ ਬੰਦੇ ਦੀ ਆਪਣੀ ਅਲੱਗ ਸੋਚ ਆ, ਪਰ ਸਰਕਾਰ ਇਸ ਗੱਲ ਤੇ ਕਲੀਅਰ ਵਾ ਕਿ ਉਹ ਆਪਣੇ ਕਿਸੇ ਵੀ ਸਿਟੀਜ਼ਨ ਨੂੰ, ਭਾਵੇਂ ਉਹ ਡਰੱਗਸ ਦੇ ਹੀ ਕੇਸ ਵਿੱਚ ਕਿਉਂ ਨਾ ਫੜਿਆ ਗਿਆ ਹੋਵੇ, ਉਹਦੇ ਲਈ ਆਵਾਜ਼ ਚੁੱਕਣਗੇ, ਕਿਉਂਕਿ ਇਦਾਂ ਦੇ ਵੀ ਕਈ ਕੇਸ ਸਾਹਮਣੇ ਆਏ ਆ ਜਿੱਥੇ ਲੋਕਾਂ ਨੂੰ ਝੂਠੇ ਕੇਸਾਂ ਵਿੱਚ ਫਸਾ ਕੇ ਪੋਲੀਟੀਕਲ ਬਾਰਗੇਨਿੰਗ ਲਈ ਕਈ ਦੇਸ਼ਾਂ ਵੱਲੋਂ ਯੂਜ਼ ਕੀਤਾ ਜਾਂਦਾ। ਪਰ ਆਸਟ੍ਰੇਲੀਆ ਵਰਗੇ ਦੇਸ਼ ਲਈ ਇਹਨਾਂ ਦੇ ਸਿਟੀਜ਼ਨਸ ਦੀ ਸੇਫਟੀ ਪਹਿਲਾਂ ਆਉਂਦੀ ਆ। ਇਸ ਕਰਕੇ ਮਯੂਰਨ ਸੁਕੁਮਾਰਨ ਤੇ ਐਂਡਰਿਊ ਚੈਨ ਲਈ ਇਹਨਾਂ ਨੇ ਇੱਕ ਸਖਤ ਸਟੈਂਡ ਲਿਆ। ਬਾਕੀ ਤੁਹਾਡੇ ਕੀ ਵਿਚਾਰ ਆ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਜੇ। ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।